ਮੇਰਾ ਨਾਮ ਸਰਦਾਰ ਇੰਦਰਪ੍ਰੀਤ ਸਿੰਘ ਹੈ ਜੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਅਤੇ ਜੀ ਪਿੰਡ ਮੇਰਾ ਭੁੱਚੀ ਹੈ ਜੀ, ਬਸੀ ਪਠਾਣਾ ਤਹਿਸੀਲ 'ਚ।
ਕੀ ਹੋਇਆ ਜੀ ਤੁਹਾਡੇ ਨਾਲ? ਕੀ ਵਾਰਦਾਤ ਹੋਈ ਹੈ? ਕੀ ਕੁਛ ਹੋਇਆ?
ਸਰ, ਸਾਡਾ ਇਲਾਜ ਮਤਲਬ ਕਿ ਵਾਈਫ ਦਾ ਇਲਾਜ ਨਾ ਜੀ ਦੋ ਦਸੰਬਰ ਨੂੰ ਮੰਨ ਕੇ ਚੱਲੋ ਦੋ ਹਜ਼ਾਰ ਚੌਵੀ ਤੋਂ ਜੀ ਸ਼ੈਲੀ ਹੋਸਪਿਟਲ ਸਰਹਿੰਦ ਤੋਂ ਚੱਲਦਾ ਸੀਗਾ ਜੀ।
ਠੀਕ ਹੈ ਜੀ।
ਅਤੇ ਸਰ ਉਸ ਤੋਂ ਬਾਅਦ ਜੀ ਮੰਨ ਕੇ ਚੱਲੋ ਸਾਡੀ ਜਿਹੜੀ ਡਿਲੀਵਰੀ ਦੀ ਡੇਟ ਸੀਗੀ ਜੀ, ਉਹ ਸੀਗੀ ਜੀ ਮੰਨ ਕੇ ਚੱਲੋ ਜੀ ਇੱਕ
ਚੌਵੀ ਜੁਲਾਈ ਦੋ ਹਜ਼ਾਰ ਪੱਚੀ ਸੀਗੀ ਜੀ।
ਚੌਵੀ ਜੁਲਾਈ ਦੋ ਹਜ਼ਾਰ ਪੱਚੀ ਜੀ। ਸਰ ਮੇਰਾ ਬੱਚਾ ਮੰਨ ਕੇ ਚੱਲੋ ਦੁਪਹਿਰ ਤਕਰੀਬਨ ਡੇਢ ਵਜੇ ਦੇ ਕਰੀਬ ਹੋਇਆ ਜੀ ਅਤੇ ਬਾਈ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ 'ਚ ਜੀ।
ਅੱਛਾ ਜੀ। ਇਹ ਸ਼ੈਲੀ ਹਸਪੀਟਲ 'ਚ ਹੀ ਬਰਥ ਹੋਇਆ ਸੀ?
ਇਹ ਸ਼ੈਲੀ ਹੋਸਪਿਟਲ ਸਰਹਿੰਦ ਜੀ।
ਠੀਕ ਹੈ ਜੀ।
ਸਰ ਜਦੋਂ ਸਾਡਾ ਬੱਚਾ ਹੋ ਗਿਆ ਸੀਗਾ, ਸਾਨੂੰ ਇੱਕ ਵਾਰ ਉਹਨਾਂ ਨੇ ਦਿਖਾਇਆ ਜੀ, ਉਹ ਕਹਿੰਦੇ ਮੰਨ ਕੇ ਚੱਲੋ ਤੁਹਾਡਾ ਬੱਚਾ ਬਹੁਤ ਜ਼ਿਆਦਾ ਸੀਰੀਅਸ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਮਤਲਬ ਕਿ ਵੀ ਮੈਮ ਹੋਇਆ ਕੀ ਹੈ ਸਾਡੇ ਬੱਚੇ ਨੂੰ, ਸਾਨੂੰ ਦੱਸੋ। ਕਹਿੰਦੇ ਜੀ ਇਹਨੂੰ ਸਾਹ ਦੀ ਦਿੱਕਤ ਹੈ ਬਹੁਤ ਜ਼ਿਆਦਾ। ਮੈਂ ਕਿਹਾ ਜੀ ਫਿਰ ਸਾਨੂੰ ਮਤਲਬ, ਕਹਿੰਦੇ ਜੀ ਤੁਹਾਨੂੰ ਮੈਕਸ ਹੋਸਪਿਟਲ ਜਾਣਾ ਪਊਗਾ ਦੋ ਦਿਨ ਲਈ ਜੀ, ਤੁਹਾਨੂੰ ਦੋ ਦਿਨ ਉੱਥੇ ਮੰਨ ਕੇ ਚੱਲੋ ਰਹਿਣਾ ਪਊਗਾ ਜੀ, ਪੱਚੀ ਹਜ਼ਾਰ ਰੁਪਈਆ ਉਹਦਾ ਖਰਚਾ ਆਊਗਾ ਟੋਟਲ। ਸਰ ਮੈਂ ਉਹਨਾਂ ਨੂੰ ਕਿਹਾ ਜੀ ਵੀ ਤੁਸੀਂ ਮੈਨੂੰ ਐਂ ਕਰੋ ਜੀ, ਜ਼ਿਆਦਾ ਬੱਚਾ ਸਾਡਾ ਸੀਰੀਅਸ ਹੈ, ਜਾਂ ਪੀ ਜੀ ਆਈ ਜਾਂ ਮੈਨੂੰ ਬੱਤੀ ਭੇਜ ਦਿਓ, ਵੀ ਸਾਨੂੰ ਰੈਫਰ ਕਰ ਦਿਓ।
ਠੀਕ ਹੈ ਜੀ।
ਕਹਿੰਦੇ ਜੀ ਨਹੀਂ, ਸਾਡਾ ਉੱਥੇ ਡਾਕਟਰ ਮੰਨੂ ਆ, ਸਾਡਾ ਹਾਇਰ ਕਰਿਆ ਵਾ ਡਾਕਟਰ ਹੈ, ਤੁਸੀਂ ਉਹ ਬੱਚਿਆਂ ਦਾ ਬਹੁਤ ਕਾਬਲ ਡਾਕਟਰ ਹੈ, ਤੁਸੀਂ ਉੱਥੇ ਲੈ ਜਾਓ Max hospital.
ਮੈਕਸ 'ਚ। ਠੀਕ ਹੈ ਜੀ।
ਸਰ ਉਹ ਤੋਂ ਬਾਅਦ ਜੀ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਚਲੋ ਆਪਣੀ ਗੱਡੀ 'ਚ ਚਲੇ ਜਾਂਦੇ ਹਾਂ। ਉਹ ਕਹਿੰਦੇ ਜੀ ਨਹੀਂ, ਸਾਡੀ ਐਂਬੂਲੈਂਸ ਜਾਊਗੀ। ਸਰ ਮਤਲਬ ਕਿ ਜਦ ਮੈਂ ਐਂਬੂਲੈਂਸ 'ਚ ਬੈਠਣ ਲੱਗਿਆ ਜੀ, ਉਹ ਮੈਨੂੰ ਕਹਿੰਦੇ ਜੀ ਤੁਸੀਂ ਆਪਣੀ ਪ੍ਰਾਈਵੇਟ ਗੱਡੀ 'ਚ ਆਓ, ਸਾਡੀ ਨਰਸ ਹੀ ਜਾਊਗੀ ਐਂਬੂਲੈਂਸ 'ਚ ਜੀ।
ਅੱਛਾ, ਬੇਟਾ ਤੁਹਾਡਾ ਉਹਨਾਂ ਕੋਲ ਹੀ ਸੀ?
ਉਹਨਾਂ ਕੋਲ ਹੀ ਸੀ।
ਬੇਟਾ ਉਹਨਾਂ ਕੋਲੇ ਸੀਗਾ ਜੀ।
ਠੀਕ ਹੈ ਜੀ।
ਅਤੇ ਸਰ ਅਸੀਂ ਉਰੇ ਤਕਰੀਬਨ ਮੰਨ ਕੇ ਚੱਲੋ ਘੰਟੇ ਡੇਢ ਘੰਟੇ ਦਾ ਰਸਤਾ ਸਾਡਾ ਜੀ, ਉਰੇ ਪਹੁੰਚੇ ਹਾਂ। ਮੈਂ ਹ ਇੱਕ ਵਾਰ ਹਲਕਾ ਸਿਰਫ ਜੀ ਬੱਚੇ ਨੂੰ ਟੱਚ ਕੀਤਾ, ਮੁੜ ਕੇ ਅਸੀਂ ਜੀ ਮੰਨ ਲਓ ਗਿਆਰਾਂ ਦਿਨ ਬੱਚੇ ਨੂੰ ਟੱਚ ਨਹੀਂ ਕਰਨ ਦਿੱਤਾ ਸਾਨੂੰ ਜੀ ਮੈਕਸ ਹੋਸਪਿਟਲ ਜੀ।
ਹਾਂਜੀ। ਮੈਕਸ 'ਚ। ਅੱਛਾ ਜੀ।
ਮਤਲਬ ਇਹਦੇ ਮਤਲਬ ਵਾਈਫ ਮੇਰੀ ਦਾਖਲ ਸੀਗੀ ਜੀ, ਇਹਨੂੰ ਮਤਲਬ ਜਦ ਛੁੱਟੀ ਹੋਈ ਹੈ ਜੀ, ਉਹ ਤੋਂ ਬਾਅਦ ਅਸੀਂ ਇਹਨੂੰ ਮਿਲ ਦੇਖਣ ਆਏ ਜੀ। ਇਹਨਾਂ ਨੂੰ ਵੀ ਹੱਥ ਲਾ ਕੇ ਦਿਖਾਇਆ ਨਹੀਂ। ਜੇ ਅਸੀਂ ਪੁੱਛਿਆ ਜੀ ਉਹਨਾਂ ਨੂੰ ਵੀ ਕੀ ਹੈ ਜੀ, ਕਹਿ ਦਿੰਦੇ ਸੀਗੇ ਜੀ ਇਹਨੂੰ ਟੱਚ ਨਹੀਂ ਕਰਨਾ ਬੱਚੇ ਨੂੰ ਜੀ। ਚਾਰ ਦਿਨ ਜੀ ਸਾਨੂੰ ਐਂ ਕਹੀ ਗਏ ਵੀ ਮੰਨ ਲਓ ਵੀ ਇਹਦਾ ਬਹੁਤ ਜ਼ਿਆਦਾ ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ, ਬਹੁਤ ਜ਼ਿਆਦਾ ਜੀ।
ਹਾਂਜੀ।
ਜਦ ਕਿ ਸਰ ਉਹਦੇ ਸਾਰੇ ਟੈਸਟ ਉਹ ਚਾਰ ਦਿਨ ਨੋਰਮਲ ਸੀਗੇ ਜੀ, ਬਿਲਕੁਲ ਜੀ, ਉਹਨੂੰ ਕੋਈ ਦਿੱਕਤ ਨਹੀਂ ਸੀਗੀ ਜੀ। ਉਹ ਤੋਂ ਬਾਅਦ ਸਰ ਇਹਨਾਂ ਨੇ ਮੰਨ ਕੇ ਚੱਲੋ ਜੀ ਮੈਨੂੰ ਜਿੰਨੇ ਜਿਵੇਂ ਜਿਵੇਂ ਇਹ ਕਹੀ ਗਏ ਜੀ, ਮੈਂ ਉਵੇਂ ਉਵੇਂ ਕਰੀ ਗਿਆ ਜੀ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਬਹੁਤ ਕਿਹਾ ਵੀ ਸਰ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ ਸਾਡਾ ਮੈਟਰ ਤਾਂ ਸਾਨੂੰ ਜੀ ਬੱਤੀ 'ਚ ਭੇਜ ਦਿਓ, ਵੀ ਮੈਂ ਤੁਹਾਡਾ ਖਰਚਾ ਨਹੀਂ ਝੱਲ ਸਕਦਾ ਜੀ। ਇਹਨਾਂ ਨੂੰ ਕਿਹਾ ਸੀਗਾ ਜੀ। ਤਾਂ ਸਰ ਪਹਿਲਾਂ ਤਾਂ ਜੀ ਇਹ ਮੰਨ ਕੇ ਚੱਲੋ ਕਹਿ ਕੇ ਤਾਂ ਜੀ ਦੋ ਦਿਨ ਦਾ ਪੱਚੀ ਹਜ਼ਾਰ ਲੈ ਕੇ ਆਏ ਤੇ ਫਿਰ ਸਰ ਇਹਨਾਂ ਨੇ ਕਿਹਾ ਜੀ ਪੱਚੀ ਹਜ਼ਾਰ ਡੇ।
ਕਿੰਨਾ ਖਰਚਾ ਸੀ ਜੀ ਬੱਚੀ ਦਾ?
ਉਹ ਤੋਂ ਬਾਅਦ ਸਰ ਮੇਰਾ ਚਾਰ ਦਿਨ ਬਾਅਦ ਬੱਚਾ ਵੈਂਟੀਲੇਟਰ 'ਤੇ ਲਾ ਤਾ ਜੀ, ਫਿਰ ਪੰਜਾਹ ਹਜ਼ਾਰ ਡੇ ਪਰ ਚਲੇ ਗਏ ਜੀ। ਮੈਂ ਬਹੁਤ ਕਿਹਾ ਜੀ, ਅਸੀਂ ਦੋ ਦੋ ਤਿੰਨ ਤਿੰਨ ਫੋਨ ਵੀ ਕਰਨੇ, ਆਪ ਵੀ ਆਉਣਾ ਜੀ ਅਤੇ ਨਾਲ ਡਾਕਟਰ ਸ਼ੈਲੀ ਨੂੰ ਵੀ ਕਰਨਾ ਵੀ ਮੈਡਮ ਸਾਡਾ ਬੱਚਾ ਕਿਵੇਂ ਆ। ਸਰ ਸਾਨੂੰ ਐਂ ਕਹੀ ਗਏ ਵੀ ਠੀਕ ਹੈ, ਠੀਕ ਹੈ, ਠੀਕ ਹੈ।
ਦਸਵੇਂ ਦਿਨ ਸਰ ਅਸੀਂ ਮੰਨ ਕੇ ਚੱਲੋ ਦੁਪਹਿਰ ਦੇ ਤਕਰੀਬਨ ਮੈਂ ਅਤੇ ਮੇਰੇ ਮਾਮਾ ਜੀ ਸੀਗੇ ਨਾਲ ਜੀ, ਸੂਬੇਦਾਰ ਰਿਟਾਇਰ ਆਰਮੀ 'ਚੋਂ ਜੀ।
ਹਾਂਜੀ। ਹਾਂਜੀ।
ਅਸੀਂ ਡਾਕਟਰ ਮੰਨੂ ਨੂੰ ਮਿਲੇ ਆ ਕੇ ਜੀ ਦਸਵੇਂ ਦਿਨ ਆਪਣੇ ਬੱਚੇ ਨੂੰ ਜੀ। ਇਹ ਕਹਿੰਦੇ ਜੀ ਮੰਨ ਕੇ ਚੱਲੋ ਤੁਸੀਂ ਵੀ ਮੰਨ ਲਓ ਤੁਹਾਡੇ ਹੱਥਾਂ ਵੱਲ ਨੂੰ ਜਾ ਰਿਹਾ ਬੱਚਾ, ਮਨ ਬਿਲਕੁਲ ਇਹ ਸਹੀ ਹੈ ਜੀ ਐਨ। ਗਿਆਰ੍ਹਵੇਂ ਦਿਨ ਸਰ ਤੜਕੇ ਨੂੰ ਜੀ ਕਹਿੰਦੇ ਤੁਹਾਡੇ ਬੱਚੇ ਦੀ ਡੈਥ ਹੋ ਗਈ ਜੀ। ਮੈਨੂੰ ਬੁਲਾਈ ਗਏ ਜੀ ਇਹ ਬਾਰ-ਬਾਰ। ਇਹਨਾਂ ਨੇ ਜੀ ਸਰ ਇੱਕ ਫੋਨ ਕਰਦੇ ਸੀਗੇ ਇਹ ਦੁਪਹਿਰ ਨੂੰ ਜੀ, ਜਦ ਬਿੱਲ ਪੇ ਕਰਨਾ ਹੁੰਦਾ ਸੀਗਾ। ਉੱਦਣ ਸਰ ਇਹਨਾਂ ਨੇ ਦਸਵੇਂ ਦਿਨ ਮੈਨੂੰ ਪੰਜ ਫੋਨ ਕਰਿਆ ਬਿੱਲ ਪੇ ਕਰਨੇ ਨੂੰ ਜੀ। ਮੁੜ ਕੇ ਜਿੱਦਣ ਡੈਥ ਹੋਈ ਸਰ, ਉੱਦਣ ਵੀ ਮੈਨੂੰ ਐਂ ਕਹੀ ਗਏ ਸਰ ਵੀ ਛੇਤੀ ਛੇਤੀ ਆ ਜਾਓ।
ਅੱਛਾ ਜੀ।
ਮੈਂ ਦਵਾਈਆਂ ਬਹੁਤ ਮਹਿੰਗੀਆਂ ਮੈਡਮ, ਕਹਿੰਦੇ ਜੀ ਵੀ ਬਿੱਲ ਪੇ ਕਰੋ ਪਹਿਲਾਂ ਆ ਕੇ, ਵੀ ਫਿਰ ਬੱਚੇ ਦੇ ਦਵਾਈਆਂ ਚੜ੍ਹਨੀਆਂ, ਛੇਤੀ ਆ ਜਾਓ, ਸਾਈਨਾਂ ਦੀ ਲੋੜ ਹੈ ਜੀ। ਜਿਵੇਂ ਜਿਵੇਂ ਕਹੀ ਗਏ ਸਰ, ਘੱਟੋ ਘੱਟ ਥੱਬਾ ਸਾਈਨਾਂ ਦਾ ਦੇ ਦਿੰਦੇ ਤੇ ਜੀ, ਅਸੀਂ ਕਰ ਦਿੰਦੇ ਤੇ। ਕਹਿੰਦੇ ਜੀ ਤੁਹਾਡਾ ਬੱਚਾ ਸੀਰੀਅਸ ਬਹੁਤ ਹੈ, ਫਿਰ ਵੈਂਟੀਲੇਟਰ 'ਤੇ ਜੀ। ਕਹਿੰਦੇ ਜੀ ਜਦ ਅਸੀਂ ਪੁੱਛਦੇ ਸੀਗੇ, ਮੰਨ ਲਓ ਇਹਨਾਂ ਨੇ ਮ ਮੇਰੀ ਵਾਈਫ ਨੇ ਵੀ ਪੁੱਛਿਆ ਵੀ ਮੇਰਾ ਬੱਚੇ ਦੀ ਮੂਵਮੈਂਟ ਕਿੰਨੀ ਹੈ ਜੀ, ਕਹਿ ਦਿੰਦੇ ਸੀ ਨੱਬੇ ਪਰਸੈਂਟ ਹੈ।
ਤੁਸੀਂ ਉਸ ਰਾਤ ਉੱਥੇ ਹੀ ਸੀਗੇ ਜਦੋਂ ਬੱਚੇ ਦੀ ਡੈਥ ਹੋਈ ਹੈ?
ਨਹੀਂ, ਉੱਥੇ ਸਟੇ ਨਹੀਂ ਸੀ ਕਰਨ ਦਿੰਦੇ ਹੈਗੇ ਜੀ ਘੰ
ਨਹੀਂ ਸਰ, ਅਸੀਂ ਨਹੀਂ ਸੀ
ਅੱਛਾ, ਤੁਸੀਂ ਘਰ ਸੀਗੇ?
ਸਰ, ਅਸੀਂ ਘਰ ਸੀਗੇ ਜੀ।
ਹਾਂਜੀ, ਘਰ ਸੀ।
ਦੇਖਣ ਦਿੰਦੇ ਸੀ ਦੂਰੋਂ?
ਹਾਂਜੀ ਹਾਂਜੀ, ਦੂਰੋਂ ਦੇਖਣ ਦਿੰਦੇ, ਬਟ ਉਹਨਾਂ ਨੇ ਟੱਚ ਕਰਨ ਨਹੀਂ ਦਿੱਤਾ ਬਿਲਕੁਲ ਵੀ ਬੱਚੇ ਨੂੰ, ਮਤਲਬ ਕਿ ਉਹਦੀ।
ਬੱਚਾ ਹਿਲਦਾ ਹੁਲਦਾ ਸੀ ਹੱਥ ਪੈਰ ਮਾਰ?
ਨਹੀਂ ਨਹੀਂ ਜੀ ਨਹੀਂ ਚਾ
ਨਹੀਂ, ਬਿਲਕੁਲ ਨਹੀਂ। ਸਾਨੂੰ ਪਹਿਲੇ ਦਿਨ ਤੋਂ ਹੀ ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਤੁਹਾਡੇ ਅਭੀ ਬੱਚੇ ਵੀ ਉਹਦੇ ਪਾਈਪ ਵਗੈਰਾ ਲੱਗੇ ਹੋਏ ਨੇਗੇ, ਵੀ ਉਹ ਜਦੋਂ ਹਿੱਲੂਗਾ ਜੁੱਲੂਗਾ ਵੀ ਨਿਕਲ ਜਾਣਗੇ, ਵੀ ਅਸੀਂ ਨੇ ਬੇਹੋਸ਼ ਰੱਖਿਆ ਹੋਇਆ ਜੀ।
ਹਾਂ, ਬੇ ਵੈਂਟੀਲੇਟਰ ਤੇ ਬੇਹੋਸ਼ ਹੀ ਰੱਖਦਾ।
ਹਾਂਜੀ, ਉਹ ਮਤਲਬ ਕਿ ਜੀ ਅਸੀਂ ਪਹਿਲੇ ਦਿਨ ਤੋਂ ਹੀ ਉਹਨੂੰ ਇੱਦਾਂ ਹੀ ਦੇਖ ਰਹੇ ਹਾਂ, ਉਹਦੀ ਕੋਈ ਸਾਨੂੰ ਮੂਵਮੈਂਟ ਨਹੀਂ ਦਿਖਾਈ, ਸਾਨੂੰ ਆਪਣਾ ਉਹਦਾ ਕੀ ਵੀ ਹੈ, ਜਾਂ ਰੋਂਦਾ ਹੈ ਜਾਂ ਹਿੱਲਦਾ ਹੈ ਜੀ ਸਾਹ, ਸਾਨੂੰ ਕੁਛ ਨਹੀਂ ਦਿਖਾਇਆ ਹੈਗਾ ਜੀ ਉਹਨਾਂ ਨੇ।
ਜਦੋਂ ਬਰਥ ਹੋਇਆ ਸੀ ਸ਼ੈਲੀ ਹਸਪੀਟਲ 'ਚ, ਉਦੋਂ ਠੀਕ ਸੀਗਾ?
ਸਰ, ਬਰਥ ਤਾਂ ਬਿਲਕੁਲ ਵਧੀਆ ਹੋਇਆ ਹੈ ਨਾ, ਵੀ ਰੋਇਆ ਇੱਕ ਹੁੰਦਾ ਕਿ ਬੱਚੇ ਨੂੰ ਆਪਾਂ ਰਵਾਉਂਦੇ ਹਾਂ ਹੈ ਨਾ ਜੀ, ਅਤੇ ਉਹਨੇ ਨੈਚੁਰਲੀ ਰੋਇਆ, ਉਹਦੇ ਕੋਈ ਪਾਈਪ ਵਗੈਰਾ ਨਹੀਂ ਲਾਈ ਹੈਗੀ, ਕੁਛ ਨਹੀਂ ਕਰਿਆ ਜੀ।
ਅੱਛਾ, ਰੋਇਆ
ਉਹਦੀ ਮੂਵਮੈਂਟ ਸੀਗੀ, ਹੱਥ ਵੀ ਮਾਰ ਰਿਹਾ, ਉਹ ਪੈਰ ਵੀ ਮਾਰ ਰਿਹਾ ਹੈ ਆਪਣੇ ਹੈ ਨਾ। ਜਿੰਨਾ ਟਾਈਮ ਉਹਨੂੰ ਮੈਂ ਦੇਖਿਆ ਜੀ, ਨੀਚੇ ਆ ਕੇ ਜਦੋਂ ਉੱਥੇ ਤੋਂ ਨਰਸਰੀ 'ਚ ਉਹਨੂੰ ਰੱਖਿਆ ਜੀ, ਉਸ ਤੋਂ ਬਾਅਦ ਉਹਨੂੰ ਆ ਕੇ ਕਹਿੰਦੇ ਘੰਟੇ ਕੁ ਬਾਅਦ ਵੀ ਬੱਚੇ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਜਦ ਕਿ ਉੱਥੇ ਕੋਈ ਵੀ ਬੱਚਿਆਂ ਵਾਲਾ ਡਾਕਟਰ ਅਵੇਲੇਬਲ ਨਹੀਂ ਸੀ ਹੈਗਾ ਉਸ ਟਾਈਮ ਸ਼ੈਲੀ ਡਾਕਟਰ ਦੇ, ਜੋ ਉਹਨਾਂ ਦਾ ਆਪਦਾ ਸਟਾਫ ਨਰਸ ਹੀ ਸੀਗੀ ਜੀ।
ਸ਼ੈਲੀ ਦਾ। ਤੇ ਜਦੋਂ ਬੱਚੇ ਦਾ ਜਨਮ ਹੋਇਆ, ਉਸ ਤੋਂ ਬਾਅਦ ਕਿੰਨੀ ਦੇਰ ਤੁਹਾਡੇ ਕੋਲ ਰਿਹਾ, ਕਿੰਨੇ ਦਿਨ?
ਸਾਨੂੰ ਨਹੀਂ, ਉਹ ਨੀਚੇ ਹੀ ਸੀਗਾ, ਸਾਨੂੰ ਤੇ ਬਸ ਥੋੜ੍ਹਾ ਜਿਹਾ ਦਿਖਾਇਆ ਜੀ, ਸਾਨੂੰ ਨਰਸਰੀ ਦੇ ਵਿੱਚ ਵੀ ਜਿਵੇਂ ਜਾਣ ਨਹੀਂ ਦਿੱਤਾ ਜੀ।
ਸਰ ਇਹ ਤਾਂ ਮਤਲਬ ਚਲੋ ਬੇਹੋਸ਼ ਸੀਗੇ ਉਹਦੇ ਬਾਅਦ ਜੀ।
ਹਾਂਜੀ।
ਮੈਂ ਸੀਗਾ ਸਰ, ਮੇਰੇ ਮੰਮੀ ਸੀਗੇ ਨਾਲ ਜੀ, ਇੱਕ ਦੋ ਰਿਸ਼ਤੇਦਾਰ ਹੁੰਦੇ ਆ ਚਲੋ ਨਾਲ ਆਪਣੇ ਜੀ। ਸਰ ਮੈਂ ਉਹਨਾਂ ਨੂੰ ਕਹੀ ਗਿਆ ਵੀ ਸਾਨੂੰ ਬੱਚਾ ਦਿਖਾ ਦਿਓ, ਮੇਰੀ ਗੁੜੀਆ ਸੀਗੀ ਨਾਲ ਜੀ, ਇਹ ਨਰਸਰੀ ਦੇ ਗੇਟ ਦੇ ਮੂਹਰੇ ਬੈਠੀ ਰਹੀ। ਉਹਨਾਂ ਨੇ ਸਾਨੂੰ ਜੀ ਮਾੜਾ ਜਿਹਾ ਬੱਚਾ ਦਿਖਾ ਕੇ ਜੀ ਕਹਿੰਦੇ ਵੀ ਬੱਚਾ ਨਹੀਂ ਤੁਹਾਨੂੰ ਦਿਖਾਉਣਾ, ਬੱਚਾ ਸੀਰੀਅਸ ਆ ਬਹੁਤ ਜ਼ਿਆਦਾ ਜੀ।
ਹਾਂਜੀ। ਮਤਲਬ ਸ਼ਕ- ਅਹ ਸ਼ਕਲ ਵੀ ਨਹੀਂ ਪਤਾ ਤੁਹਾਨੂੰ ਬੱਚੇ ਦੀ?
ਨਹੀਂ, ਪਹਿਲਾਂ ਡਾਕਟਰ ਜਿਹੜੇ ਡਾਕਟਰ ਸ਼ੈਲੀ ਦੇ ਹਸਬੈਂਡ ਆ, ਉਹਨਾਂ ਨੇ ਕਿਹਾ ਵੀ ਅਸੀਂ ਪੰਦਰਾਂ ਮਿੰਟ ਤੱਕ ਤੁਹਾਨੂੰ ਬੱਚਾ ਦੇ ਦਾਂਗੇ ਜੀ, ਵੀ
ਨਹੀਂ ਸਰ।
ਅੱਛਾ ਜੀ।
ਤੁਸੀਂ ਥੋੜ੍ਹਾ ਜਿਹਾ ਵੇਟ ਕਰੋ। ਚਲੋ ਪੰਦਰਾਂ ਮਿੰਟ ਆਪਾਂ ਨੂੰ ਹੁੰਦਾ ਵੀ ਨੈਚੁਰਲੀ ਬੱਚਾ ਸਟੇਬਲ ਹੋ ਜਾਊਗਾ ਜੀ, ਹੈ ਨਾ।
ਹਾਂਜੀ ਹਾਂ।
ਵੀ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਪੰਦਰਾਂ ਵੀਹ ਮਿੰਟ ਬਾਅਦ ਕਹਿਣ ਲੱਗੇ ਵੀ ਨਹੀਂ, ਮੈਕਸ ਜਾਣਾ ਪੈਣਾ, ਬੱਚੇ ਨੂੰ ਸਾਹ ਖਿੱਚ ਕੇ ਆ ਰਿਹਾ ਜੀ। ਜਦ ਕਿ ਬੱਚੇ ਦਾ ਉੱਥੇ ਕੋਈ ਹਾਰਟ ਦਾ ਉਹਨਾਂ ਨੇ ਆਪਾਂ ਨੂੰ ਇਸ਼ੂ ਦਿੱਤਾ ਵੀ ਹਾਰਟ ਹੈ, ਪੰਪ ਫਾਸਟ ਕਰ ਰਹੀ ਹੈ ਜੀ। ਅਤੇ ਜਦ ਕਿ ਉਹਨਾਂ ਨੇ ਕੋਈ ਵੀ ਬੱਚੇ ਦਾ ਹਾਰਟ ਦਾ ਟੈਸਟ ਨਹੀਂ ਕੀਤਾ ਹੈਗਾ, ਨਾ ਇੱਕੋ ਕਰੀ, ਨਾ ਕਿ ਈਵਨ ਕਿ ਉਹ ਲੋਕਲ ਸਰਹੰਦ ਦੇ ਵਿੱਚ ਬੱਚੇ ਵਾਲੇ ਕਿਸੇ ਡਾਕਟਰ ਨੂੰ ਵੀ ਦਿਖਾ ਸਕਦੇ ਸੀਗੇ, ਹੈ ਨਾ। ਉਹਨੇ ਸਿੱਧਾ ਹੀ ਰੈਫਰ ਕਰਤਾ। ਇਹ ਇਹਨਾਂ ਨੂੰ ਵੀ ਬਾਅਦ ਦੇ ਵਿੱਚ ਹੀ ਦੱਸਿਆ ਵੀ ਅਸੀਂ ਬੱਚਾ ਲੈ ਕੇ ਜਾ ਰਹੇ। ਉਹਨਾਂ ਨੇ ਐਂਬੂਲੈਂਸ ਆਪਣੀ ਰੈਡੀ ਕੀਤੀ ਹੋਈ ਸੀਗੀ ਜੀ। ਅਤੇ ਉਸ ਤੋਂ ਬਾਅਦ ਉਹ ਬੱਚੇ ਨੂੰ ਐਂਬੂਲੈਂਸ 'ਚ ਲੈ ਗਏ। ਇਹਨਾਂ ਨੂੰ ਕਹਿੰਦੇ ਤੁਸੀਂ ਆਪਣੀ ਗੱਡੀ 'ਚ ਆਓ ਵੀ ਤੁਸੀਂ ਐਂਬੂਲੈਂਸ 'ਚ ਨਾ ਆਇਓ ਜੀ। ਅਤੇ ਫਿਰ ਮਦਰ ਇਨ ਲੋ ਨੇ ਕਿਹਾ ਵੀ ਨਹੀਂ, ਮੈਂ ਚੱਲਦੀ ਹਾਂ, ਵੀ ਅਸੀਂ ਰਸ ਉੱਥੇ ਵੀ ਬੱਚੇ ਨੂੰ ਦੇਖ ਲਾਂਗੇ ਵੀ ਡਾਕਟਰ ਕੀ ਕਹਿੰਦੇ। ਕਹਿੰਦੇ ਨਹੀਂ, ਉੱਥੇ ਕਿਸੇ ਦੀ ਵੀ ਜ਼ਰੂਰਤ ਨਹੀਂ ਹੈਗੀ, ਵੀ ਉਹ ਰਹਿਣ ਨਹੀਂ ਦਿੰਦੇ ਹੈਗੇ ਜੀ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਉਹ ਉਹ ਦਿਨ ਤੋਂ ਲੈ ਕੇ, ਬਾਈ ਜੂਨ ਤੋਂ ਲੈ ਕੇ ਜੀ ਦੋ ਤਰੀਕ ਤੱਕ ਬੱਚਾ ਸਾਡਾ ਉੱਥੇ ਹੀ ਸੀਗਾ, ਉਹਨਾਂ ਦੀ ਨਿਗ੍ਹਾ ਦੇ ਵਿੱਚ ਹੀ ਸੀ। ਅਸੀਂ ਤਾਂ ਸਿਰਫ ਉਹਨੂੰ ਦਸ ਤੋਂ ਪੰਦਰਾਂ ਮਿੰਟ ਦੇਖਣ ਜਾਂਦੇ ਸੀਗੇ ਜੀ। ਅਤੇ ਉਹਨਾਂ ਨੇ ਰੀਜ਼ਨ ਦਿੱਤਾ ਕਿ ਅਸੀਂ ਹਾਰਟ ਦੀ ਦਵਾਈ ਚੱਲ ਰਹੀ ਹੈ ਬੱਚੇ ਦੀ ਅਤੇ ਇਹ ਦਵਾਈ ਆ ਬੰਦ ਹੋਊਗੀ ਤਾਂ ਵੈਂਟੀਲੇਟਰ ਬੰਦ ਕਰਾਂਗੇ। ਉਹਨਾਂ ਨੇ ਇੱਕ ਦਿਨ ਬੰਦ ਦਵਾਈ ਬੰਦ ਕਰਤੀ, ਦੂਜੇ ਦਿਨ ਬੰਦ ਕਰਤੀ, ਯਾਨੀ ਕਿ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਬੰਦ ਕੀਤੀ ਹੈ ਜਾਂ ਲਾਈ ਹੈ ਦਵਾਈ, ਹੈ ਨਾ ਜੀ।
ਤੁਹਾਨੂੰ ਕਿਹਾ ਉਹਨਾਂ ਨੇ ਬੰਦ ਕਰ।
ਉਹਨਾਂ ਨੇ ਸਾਨੂੰ ਦੱਸੀ ਗਏ, ਜਿਵੇਂ ਉਹਨਾਂ ਨੇ ਕਿਹਾ ਸੀ ਉਹਨਾਂ ਉੱਦਾਂ ਹੀ ਉਹਨਾਂ ਨੂੰ ਕਰੀ ਕਰੀ ਗਏ। ਉਹ ਕਹਿੰਦੇ ਵੀ ਇੱਦਾਂ ਬਲੱਡ ਲੈਣਾ, ਉੱਦਾਂ ਜਿਵੇਂ ਵੀ ਉਹਨਾਂ ਨੇ ਕਿਹਾ ਸੀ ਉਹਨਾਂ ਦੇ ਨਾਲ ਚੱਲੀ ਗਏ ਵੀ ਨਹੀਂ ਸਾਡਾ ਬੱਚਾ ਵੀ ਮਤਲਬ ਕਿ ਠੀਕ ਹੋਣਾ ਚਾਹੀਦਾ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਅਤੇ ਪੱਚੀ ਛੱਬੀ ਤਰੀਕ ਨੂੰ ਜੀ ਬੱਚੇ ਦੇ ਨਾ ਰਾਤ ਨੂੰ ਨੱਕ ਦੇ ਵਿੱਚੋਂ ਬਲੀਡਿੰਗ ਆ ਗਈ ਜੀ। ਉਹ ਇਹਨਾਂ ਨੇ ਰਾਤ ਨੂੰ ਫੋਨ ਕਰਤਾ ਕਿ ਤੁਸੀਂ ਬੱਚੇ ਨੂੰ ਵੀ ਇੱਦਾਂ ਬਲੀਡਿੰਗ ਆ ਗਈ, ਵੀ ਤੁਸੀਂ ਰਾਤ ਨੂੰ ਆ ਜਾਓ ਜੀ। ਨੌ ਕੁ ਵਜੇ ਚਲੇ ਗਏ ਅਤੇ ਸਾਈਨ ਵਗੈਰਾ ਕਰਵਾਏ ਜੀ ਇਹਨਾਂ ਤੋਂ। ਉਸੇ ਦਿਨ ਤੋਂ ਜੀ ਉਹਨਾਂ ਨੇ ਵੱਡੇ ਵੈਂਟੀਲੇਟਰ 'ਤੇ ਲਾ ਤਾ ਜੀ। ਉਸ ਤੋਂ ਬਾਅਦ ਇਹਨਾਂ ਨੇ ਨਹੀਂ ਸਾਨੂੰ ਕੁਛ ਵੀ ਦੱਸਿਆ ਹੈਗਾ ਜੀ, ਹੈ ਨਾ।
ਜਿੰਨੀ ਵਾਰ ਵੀ ਸਰ ਮੈਂ ਦੇਖਦਾ ਰਿਹਾ ਬੱਚੇ ਨੂੰ ਜਾ ਕੇ ਜੀ, ਉਨੀ ਵਾਰ ਹੀ ਮੈਂ ਡਾਕਟਰ ਮੰਨੂ ਨੂੰ ਮਿਲਦਾ ਰਿਹਾ ਕੈਬਨ ਦੇ ਵਿੱਚ ਜਾ ਕੇ ਜੀ। ਸਰ ਮੈਨੂੰ ਬਸ ਇਕੱਲਾ ਪੈਸੇ ਪੈਸੇ ਕਰੀ ਗਏ ਜੀ, ਉਹ ਵੀ ਮੰਨ ਕੇ ਚੱਲੋ ਪੈਸੇ ਦੇ ਦਿਓ ਕੋਈ ਗੱਲ ਨਹੀਂ, ਮੈਡਮ ਤੁਹਾਨੂੰ ਕੁਛ ਕਹਿੰਦੀ ਹੈ। ਅਸੀਂ ਜਦ ਮੈਡਮ ਨੂੰ ਪੁੱਛਦੇ ਸੀਗੇ, ਮੈਮ ਵੀ ਤੁਸੀਂ ਸਾਨੂੰ ਉੱਥੇ ਫਸਾਇਆ, ਤੁਸੀਂ ਗੱਲ ਤਾਂ ਕਰੋ, ਵੀ ਸਾਨੂੰ ਤਾਂ ਦੱਸ ਦਿਓ ਨਹੀਂ ਜੀ ਕੁਛ ਇਹ। ਸਰ ਇਹਨਾਂ ਨੇ ਸਾਨੂੰ ਦੱਸਿਆ ਹੀ ਹੈ ਨਹੀਂ ਵੀ ਮੰਨ ਕੇ ਚੱਲੋ ਇੰਨੀ ਪ੍ਰੋਬਲਮ ਹੈ। ਜਿਹੜੇ ਦਿਨ ਸਰ ਇਹ ਕਹੀ ਗਏ ਜੀ ਬੱਚੇ ਦਾ ਖਤਰਾ ਹੈ ਖਤਰਾ ਹੈ, ਉਹ ਦਿਨ ਰਿਪੋਰਟਾਂ ਸਾਡੀਆਂ ਆ ਰਹੀਆਂ ਵੀ ਉਹ ਬੱਚਾ ਨੋਰਮਲ ਸੀਗਾ ਜੀ ਉੱਦਣ। ਇਹਨਾਂ ਨੇ ਪੈਸੇ ਦੇ ਚੱਕਰ ਦੇ ਵਿੱਚ ਸਰ ਸਾਡਾ ਬੱਚਾ ਘੱਟੋ ਘੱਟ ਦਸ ਗਿਆਰਾਂ ਦਿਨ ਉੱਥੇ ਹੀ ਰੱਖਿਆ ਜੀ। ਨਾ ਸਾਨੂੰ ਮਿਲ ਮੰਨ ਕੇ ਚੱਲੋ ਰਹਿਣ ਦਿੱਤਾ ਜੀ ਉੱਥੇ, ਨਾ ਕੋਈ ਸਾਨੂੰ ਕੁਰਸੀ ਦਾ ਜਾਂ ਕੁਛ ਵੀ ਨਹੀਂ ਸੀ। ਕੈਬਨ ਵੀ ਸਾਨੂੰ ਮੰਨ ਲਓ ਆਪਣੇ ਬੱਚੇ ਨੂੰ ਜਦ ਅਸੀਂ ਮਿਲਦੇ ਸੀਗੇ ਜੀ, ਬਸ ਸਿਰਫ ਨਾ ਸਿਰਫ ਘੱਟੋ ਘੱਟ ਪੰਜ ਮਿੰਟ ਬਸ ਜੀ।
ਮਤਲਬ ਰਾਤ ਨੂੰ ਤੁਹਾਨੂੰ ਰਹਿਣ ਨਹੀਂ ਸੀ ਦਿੰਦੇ ਉੱਥੇ?
ਰਹਿਣ ਸਰ ਜਵਾਬ ਦਿੱਤਾ ਵਾ ਸੀਗਾ ਡਾਕਟਰ ਨੇ ਜੀ, ਕਹਿੰਦਾ ਜੀ ਉਰੇ ਸਾਡੇ ਕੋਲ ਕੋਈ ਨਹੀਂ ਹੈਗਾ, ਨਾ ਤੁਹਾਨੂੰ ਬੱਚੇ ਨੂੰ ਮਿਲਣ ਦੇਣਾ ਰਾਤ ਨੂੰ, ਨਾ ਤੁਸੀਂ ਉਹਨੂੰ ਮਿਲ ਸਕਦੇ ਆ, ਉਰੇ ਰਹਿਣ ਦਾ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ ਜੀ। ਇਹਨਾਂ ਨੇ ਗਿਆਰਾਂ ਮੰਨ ਕੇ ਚੱਲੋ ਸਰ ਜਿੱਦਣ ਮੰਨ ਲਓ ਚਾਰ ਦਿਨ ਪੂਰੇ ਲੰਘ ਗਏ ਸੀਗੇ ਜੀ, ਰਾਤ ਨੂੰ ਸ਼ਾਮ ਨੂੰ ਜੀ ਇਹਨਾਂ ਨੇ ਅੱਠ ਸਾਢੇ ਅੱਠ ਵਜੇ ਫੋਨ ਕੀਤਾ ਮੈਨੂੰ, ਕਹਿੰਦੇ ਜੀ ਤੁਹਾਡਾ ਬੱਚਾ ਬਹੁਤ ਜ਼ਿਆਦਾ ਸੀਰੀਅਸ ਆ, ਛੇਤੀ ਛੇਤੀ ਆ ਜਾਓ।
ਹਾਂਜੀ।
ਜਦ ਸਰ ਅਸੀਂ ਆ ਕੇ ਕਿਹਾ, ਕਹਿੰਦੇ ਜੀ ਅਸੀਂ ਤਾਂ ਸਿਰਫ ਇਕੱਲੇ ਸਾਈਨਾਂ ਲਈ ਬੁਲਾਇਆ ਸੀਗਾ। ਮੈਂ ਕਿਹਾ ਸਰ ਵੀ ਤੁਸੀਂ ਤਾਂ ਇੰਨਾ ਡਰਾਤਾ ਸੀਗਾ ਸਾਨੂੰ। ਮੈਂ ਪੁੱਛਿਆ ਜੀ ਉੱਦਣ ਵੀ ਵੀ ਸਰ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ, ਡਾਕਟਰ ਮੰਨੂ ਨੂੰ ਕਹੀ ਹੈ ਜੀ ਮੈਂ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ ਸਰ ਮੈਨੂੰ ਬੱਤੀ 'ਚ ਭੇਜ ਦਿਓ, ਮੈਨੂੰ ਐਡਾ ਬੜਾ ਪੀ ਆਈ ਹੋਸਪਿਟਲ ਆ ਉੱਥੇ ਭੇਜ ਦਿਓ, ਠੀਕ ਹੈ ਜੀ, ਜੇ ਤੁਹਾਨੂੰ ਸੀਰੀਅਸ।
ਪੀਜੀਆਈ ਐਡਾ ਬੜਾ ਹੈ।
ਕਹਿੰਦੇ ਜੀ ਨੋਰਮਲ ਹੈ ਤੁਹਾਡਾ ਬੱਚਾ, ਬਸ ਹੁਣ ਤਾਂ ਕਹਿੰਦਾ ਤੁਹਾਡੇ ਹੱਥਾਂ ਵੱਲ ਨੂੰ ਆ ਰਿਹਾ ਜੀ।
ਠੀਕ ਹੋ ਗਿਆ।
ਦਸਵੇਂ ਦਿਨ ਜੀ ਇਹਨਾਂ ਨੇ ਮੈਨੂੰ ਇੰਨਾ ਮਤਲਬ ਵਿਸ਼ਵਾਸ ਦਵਾ ਕੇ ਤੋਰਿਆ।
ਹਾਂਜੀ।
ਮੇਰੇ ਮਾਮਾ ਜੀ ਸੀਗੇ ਨਾਲ ਜੀ, ਵਾਈਫ ਤਾਂ ਚਲੋ ਹੈ ਨਹੀਂ ਸੀ, ਮੈਂ ਸੀਗਾ ਜੀ। ਦਸਵੇਂ ਦਿਨ ਸਰ ਅਸੀਂ ਇਹਨੂੰ ਮੰਨ ਕੇ ਚੱਲੋ ਇੰਨਾ ਕੁ ਵਿਸ਼ਵਾਸ ਕਰਕੇ ਤੋਰਿਆ ਵੀ ਅਸੀਂ ਮੰਨ ਲਓ ਖੁਸ਼ੀ ਖੁਸ਼ੀ ਹਸਪਤਾਲ 'ਚੋਂ ਨਿਕਲੇ ਸੀ। ਸਾਨੂੰ ਕਿਹੜੇ ਪਤਾ ਸੀਗਾ ਸਰ ਸਾਡਾ ਬੱਚਾ ਤਾਂ ਇਹ, ਜੇ ਮੰਨ ਲਓ ਅਸੀਂ ਪੁੱਛਦੇ ਸੀ ਵੀ ਸਰ ਇਹਨੇ ਕੋਈ ਲੱਤ ਹਿਲਾਈ ਅੰਦਰ, ਮੈਡਮ ਨੂੰ ਪੁੱਛਣਾ ਜੀ, ਨਰਸ ਨੂੰ, ਮੈਮ ਇਹਨੇ ਕੋਈ ਲੱਤ ਹਿਲਾਈ ਜਾਂ ਬਾਂਹ ਹਿਲਾਈ? ਸਰ ਸਾਡੇ ਨਾਲ ਨਾ ਗੱਲ ਕਰੋ, ਡਾਕਟਰ ਨਾਲ ਗੱਲ ਕਰੋ ਜੀ।
ਕੋਈ ਕੁਛ ਵੀ ਨਹੀਂ ਸੀ ਦੱਸਦੇ ਉਹਨਾਂ ਨੂੰ।
ਡਾਕਟਰ ਸਰ ਹੁਣ ਤੁਹਾਨੂੰ ਪਤਾ ਜੀ ਓ ਪੀ ਡੀ 'ਚ ਡਾਕਟਰ ਕਦੇ ਉਹ ਕਹਿ ਦਿੰਦੇ ਸੀਗੇ ਮੈਂ ਬੀਜੀ ਹਾਂ ਜੀ, ਮੈਂ ਆਇਆ। ਗਿਆਰ੍ਹਵੇਂ ਦਿਨ ਸਰ ਜਦੋਂ ਮੈਨੂੰ ਇਹਨਾਂ ਨੇ ਸਾਢੇ ਕੁ ਚਾਰ ਵਜੇ ਮੇਰੇ ਡੈਡੀ ਨੇ ਮੇਰਾ ਫੋਨ ਚੱਕਿਆ ਜੀ, ਇਹ ਕਹਿੰਦੇ ਜੀ ਤੁਹਾਡੇ ਬੱਚੇ ਦੇ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਛੇਤੀ ਛੇਤੀ ਹੋਸਪਿਟਲ ਪਹੁੰਚ ਜਾਓ ਜੀ। ਚਲੋ ਮੈਂ ਜੀ ਜਦੋਂ ਡਾਕਟਰ ਮੇਰੇ ਕੋਲ ਮੰਨੂ ਦਾ ਨੰਬਰ ਸੀਗਾ ਜੀ, ਮੈਂ ਡਾਕਟਰ ਮੰਨੂ ਨੂੰ ਫੋਨ ਕੀਤਾ, ਮੈਂ ਕਿਹਾ ਸਰ ਵੀ ਕੀ ਹੋ ਗਿਆ ਬੱਚੇ ਨੂੰ, ਤੁਸੀਂ ਤਾਂ ਕਹਿੰਦੇ ਸੀਗੇ ਬਿਲਕੁਲ ਸਹੀ ਹੈ। ਕਹਿੰਦਾ ਜੀ ਮੈਂ ਪੰਦਰਾਂ ਮਿੰਟ ਦੇ ਵਿੱਚ ਜਾ ਕੇ ਤੁਹਾਨੂੰ ਦੱਸਦਾ। ਚਲੋ ਸਰ ਮੈਂ ਪੰਦਰਾਂ ਮਿੰਟ ਬਾਅਦ ਇਹਨਾਂ ਨੂੰ ਫੇਰ ਕਰਿਆ ਫੋਨ ਜੀ, ਮੈਂ ਕਿਹਾ, ਕਹਿੰਦਾ ਯਾਰ ਇੰਨੀ ਕੁ ਆਫਤ ਆ ਗਈ, ਕਹਿੰਦਾ ਹੁਣ ਦੱਸੂਗਾ ਜੀ। ਮੈਂ ਸਰ ਇਹਨੂੰ ਜਦੇ ਪੁੱਛਿਆ ਸਰ ਮੇਰਾ ਬੱਚਾ ਕਿਵੇਂ ਹੈ? ਮੈਂ ਹੋਰ ਕੋਈ ਗੱਲ ਨਹੀਂ ਪੁੱਛੀ ਜੀ, ਬਲੀਡਿੰਗ ਹਟ ਗਈ ਜਾਂ ਬੰਦ ਹੋ ਗਈ। ਇਹ ਕਹਿੰਦੇ ਜੀ ਬੱਚਾ ਮੰਨ ਕੇ ਚੱਲੋ ਤੁਹਾਡਾ ਬਹੁਤ ਜ਼ਿਆਦਾ ਸੀਰੀਅਸ ਆ, ਛੇਤੀ ਛੇਤੀ ਆ ਜਾਓ। ਉਹਦੇ ਬਾਅਦ ਜਦੋਂ ਮੈਂ ਸਰ ਛੇ ਕੁ ਸਾਢੇ ਛੇ ਵਜੇ ਜੀ ਮੈਂ ਡਾਕਟਰ ਸ਼ੈਲੀ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੈਮ ਤੁਸੀਂ ਸਾਨੂੰ ਫਸਾ ਤਾ, ਤੁਸੀਂ ਮੇਰਾ ਬੱਚਾ ਮਰਾ ਦੇਣਾ ਇਹਨਾਂ ਤੋਂ। ਉਹ ਮੈਡਮ ਸਾਨੂੰ ਮੈਨੂੰ ਕਹਿੰਦੇ ਜੀ, ਸ਼ੈਲੀ ਮੈਡਮ ਕਿੱਥੇ ਦਾ ਸਰ, ਉਹ ਇੱਕ ਅੱਧੇ ਫੋਨ ਤੋਂ ਫੋਨ ਚੱਕਦੇ ਸੀ। ਮੈਨੂੰ ਕਹਿੰਦੇ ਜੀ, ਮੈਂ ਕਿਹਾ ਜੀ ਤੁਹਾਨੂੰ ਮੈਂ ਮਿਲਣਾ ਆ ਕੇ, ਵੀ ਤੁਸੀਂ ਕਦੋਂ ਮਿਲੋਗੇ? ਕਿੱਥੇ ਸਰ ਛੇ ਵਜੇ ਵੀ ਮਿਲ ਜਾਂਦੇ ਸੀਗੇ, ਪੰਜ ਵਜੇ ਵੀ ਮਿਲ ਜਾਂਦੇ। ਉੱਦਣ ਮੈਨੂੰ ਕਹਿੰਦੇ ਜੀ ਮੈਂ ਨਹੀਂ ਮਿਲ ਸਕਦੀ ਤੈਨੂੰ, ਮੇਰੇ ਕੋਲ ਆ ਕੇ ਕੀ ਫਾਇਦਾ, ਸਾਢੇ ਤਿੰਨ ਲੱਖ ਰੁਪਈਆ ਦੇ ਉਹਨਾਂ ਨੂੰ, ਜਾ ਕੇ ਆਪਣਾ ਬੱਚਾ ਲੈ ਆ ਉਹਨਾਂ ਤੋਂ, ਤੇਰੇ ਬੱਚੇ ਦੀ ਡੈਥ ਹੋ ਗਈ।
ਇਹ ਤੁਹਾਨੂੰ ਸ਼ੈਲੀ ਨੇ ਦੱਸਿਆ, ਡਾਕਟਰ ਸ਼ੈਲੀ?
ਅੱਛਾ।
ਡਾਕਟਰ ਸ਼ੈਲੀ ਨੇ ਵੀ ਦੱਸਿਆ ਸਰ। ਫਿਰ ਜਦੋਂ ਮੈਂ ਉਹਦੇ ਪਰ ਵੀ ਯਕੀਨ ਨਹੀਂ ਕੀਤਾ ਸਰ, ਮੈਂ ਡਾਕਟਰ ਮੰਨੂ ਨੂੰ ਸਿੱਧਾ ਪੁੱਛਿਆ ਸਰ ਮੇਰਾ ਬੱਚਾ ਠੀਕ ਹੈ, ਮੈਨੂੰ ਦੱਸ ਦਿਓ ਪਲੀਜ਼, ਵੀ ਮੈਂ ਪੈਸੇ ਵੀ ਤਾਂ ਲੈ ਕੇ ਆਉਣੇ ਆ ਜੀ, ਆਪਾਂ ਹੁਣ ਸਾਰੇ ਘਰਾਂ ਵੀ ਇੰਨੇ ਪੈਸੇ ਹੁੰਦੇ ਨਹੀਂ ਜੀ। ਮੈਨੂੰ ਕਹਿੰਦਾ ਜੀ ਤੁਹਾਡਾ ਬੱਚਾ ਮੰਨ ਕੇ ਚੱਲੋ ਪੰਜ ਦਸ ਮਿੰਟ ਪਹਿਲਾਂ ਜੀ ਉਹਦੀ ਡੈਥ ਹੋ ਗਈ। ਮੈਂ ਕਿਹਾ ਜੀ ਫੇਰ ਜੀ? ਕਹਿੰਦਾ ਜੀ ਤੁਸੀਂ ਐਂ ਕਰਿਓ ਸਾਢੇ ਅੱਠ ਵਜੇ ਆਇਓ, ਤੁਹਾਡਾ ਮੈਂ ਵੀਹ ਤੀਹ ਹਜ਼ਾਰ ਸਾਢੇ ਤਿੰਨ ਚੋਂ ਛਡਵਾ ਦੂੰਗਾ। ਜਦ ਕਿ ਜੀ ਮੈਂ ਉਹਨਾਂ ਦੇ ਕੋਲ ਜਾ ਕੇ ਜਿੱਥੇ ਆਪਾਂ ਬਿੱਲ ਭਰਦੇ ਹਾਂ ਜੀ, ਉਹਨਾਂ ਦੀ ਰਿਸੈਪਸ਼ਨ ਪਰ ਜਾ ਕੇ ਜੀ ਅਸੀਂ ਪੁੱਛਿਆ, ਉਹ ਸਰ ਉੱਥੇ ਇੱਕ ਸੱਤਰ ਸੁੱਤਰ ਦੇ ਕਰੀਬ ਬਿੱਲ ਸੀਗਾ ਜੀ। ਸਰ ਮੈਨੂੰ ਕਹਿੰਦੇ ਜੀ ਰਾਤ ਨੂੰ ਜੀ ਬੱਚੇ ਦੇ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦੀ ਗੈਸ ਲੱਗ ਗਈ ਜੀ। ਹੁਣ ਸਰ ਮੈਨੂੰ ਇੰਨਾ ਕੀ ਪਤਾ ਜੀ, ਆਪਾਂ ਖੇਤੀਬਾੜੀ ਵਾਲਿਆਂ ਵੀ ਬੱਚੇ ਨੂੰ ਗੈਸ ਦੀ ਕੀ ਲੋੜ ਹੁੰਦੀ ਹੈ ਜੀ।
ਆਈਸੀਯੂ 'ਚ ਸੀਗਾ ਬੱਚਾ?
ਆਈ ਸੀ ਯੂ 'ਚ ਜੀ ਬੱਚੇ।
ਪਰ ਉਹਦਾ ਜੇ ਵੈਂਟੀਲੇਟਰ ਲੱਗਿਆ ਹੁੰਦਾ, ਗੈਸ ਕਾਹਦੀ ਲੱਗਣੀ ਸੀ? ਉਹ ਤਾਂ ਵੈਂਟੀਲੇਟਰ ਤੇ।
ਸਰ ਇਹ ਇਹ ਮੈਨੂੰ ਨਹੀਂ ਸੀ ਪਤਾ ਜੀ, ਮਤਲਬ ਉਹਨਾਂ ਨੇ ਤਾਂ ਕਹਿ ਤਾ ਜੀ, ਕਹਿੰਦਾ ਜੀ ਇਹ ਤੁਹਾਤੇ ਸਾਈਨਾਂ ਤੋਂ ਬਿਨਾਂ ਮੈਨੂੰ ਮੰਨ ਲਓ ਜੀ ਗੈਸ ਉਹਨਾਂ ਨੇ ਰਾਤ ਨੂੰ ਲਾਈ ਆ ਬਾਰਾਂ ਵਜੇ ਜੀ, ਸਾਈਨ ਉਹਨਾਂ ਨੇ ਮੇਰੇ ਤੋਂ ਕਰੀਬਨ ਛੇ ਸੱਤ ਵਜੇ ਕਰਾਏ ਆ ਜੀ।
ਤੇ ਜਿਹੜੀ ਟੈਸਟ ਰਿਪੋਰਟਾਂ ਸਾਰੀ ਨਾਰਮਲ ਆਈਆਂ ਸੀ ਬੱਚੇ ਦੀਆਂ,
ਹਾਂਜੀ ਸਰ, ਮੈਂ ਮਤਲਬ ਕਿ ਜਿਹੜੀ
ਸਾਰੀਆਂ ਸਰ। ਮੈਂ
ਉਹ ਹੈਗੀਆਂ ਤੁਹਾਡੇ ਕੋਲ?
ਮੇਰੀ ਪ੍ਰੈਗਨੈਂਸੀ ਹੈ ਬਿਲਕੁਲ ਨੋਰਮਲ ਸੀਗੀ ਨਾਈਨਥ ਮੰਥ ਤੱਕ, ਏਟਥ ਮੰਥ ਦੀ।
ਇਹ ਡਿਲੀਵਰੀ ਨਾਰਮਲ ਸੀਗੀ ਜਾਂ ਸਿਜ਼ੇਰੀਅਨ ਸੀ?
ਨਹੀਂ, ਸਜੇਰੀਅਨ ਸੀਗਾ ਸਰ,
ਸਜ਼ੇਰੀਅਨ ਹੈ।
ਅੱਛਾ,
ਸਜ਼ੇ
ਦੂਜਾ ਸਜੇਰੀਅਨ ਸੀਗਾ ਜੀ।
ਮਤਲਬ ਤੁਹਾਨੂੰ
ਇਲਾਜ ਦੇ ਦੌਰਾਨ ਟੈਸਟ ਰਿਪੋਰਟਾਂ ਨਾਰਮਲ ਸੀਗੀਆਂ ਜਦੋਂ ਇਲਾਜ ਚੱਲ ਰਿਹਾ ਸੀ ਬੱਚੇ ਦਾ?
ਸਭ ਨੋਰਮਲ ਸੀਗਾ ਸਰ। ਹਾਂਜੀ ਸਰ, ਏਟਥ ਮੰਥ ਜਦੋਂ ਆਪਣੀ ਡੋਪਲਰ ਟੈਸਟ ਹੁੰਦਾ ਹੈ, ਉਹਦੇ ਵਿੱਚ ਹੈ ਜੀ ਆਪਾਂ ਨੂੰ ਨੁਕਸ ਆਇਆ ਸੀਗਾ ਕਿ ਇੱਕ ਬੱਚੇ ਦੇ ਹੈ ਜਿਹੜੀ ਔਲ ਗਲੇ ਨੂੰ ਲਿਪਟੀ ਹੈ ਜੀ ਅਤੇ ਇੱਕ ਥੋੜ੍ਹਾ ਜਿਹਾ ਅਬਨੋਰਮਲ ਬਲੱਡ ਜਾਣ ਲੱਗ ਗਿਆ ਸੀਗਾ ਬੱਚੇ ਦਾ ਹੈ ਨਾ। ਜਿਹਦੇ
ਨਹੀਂ, ਜਦੋਂ ਇੱਥੇ ਮੈਕਸ 'ਚ ਐਡਮਿਟ ਕੀਤਾ, ਉਹ ਰਿਪੋਰਟਸ ਹੈਗੀਆਂ, ਨਾਰਮਲ ਹੈ ਸਾਰੀਆਂ?
ਉਹ ਚਾਰ ਦਿਨ ਤੱਕ ਦੀਆਂ ਨੋਰਮਲ ਨੇ, ਜਿਵੇਂ ਬਾਈ ਤੋਂ ਲੈ ਕੇ ਉਹਦੇ ਬਲੀਡਿੰਗ ਆਉਣ ਤੱਕ ਉਹ ਸਾਰੀਆਂ ਰਿਪੋਰਟਾਂ ਕਲੀਅਰ ਆ। ਤਿੰਨ ਐਕਸਰੇ ਹੋਏ ਸੀ ਉਹਦੇ ਚੈਸਟ ਦੇ, ਉਹ ਬਿਲਕੁਲ ਕਲੀਅਰ ਕਲੀਅਰ ਨੇ, ਉਹਦੇ ਵਿੱਚ ਕੋਈ ਬਲੀਡਿੰਗ ਨਹੀਂ ਹੈਗੀ, ਕੁਛ ਨਹੀਂ ਹੈਗਾ ਜੀ। ਉਸ ਤੋਂ ਬਾਅਦ ਜਦੋਂ ਉਹਦੇ ਨੱਕ ਨੱਕ 'ਚੋਂ ਬਲੀਡਿੰਗ ਆਈ ਹੈ ਜੀ, ਉਸ ਤੋਂ ਬਾਅਦ ਉਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਸ਼ੁਰੂ ਹੋਈ। ਉਹ ਤੋਂ ਬਾਅਦ ਉਹ ਬੱਚਾ ਠੀਕ ਨਹੀਂ ਹੋਇਆ, ਜਦ ਕਿ ਆਪਾਂ ਨੂੰ ਰੋਜ਼ ਕਹਿੰਦੇ ਸੀ ਵੀ ਅੱਜ ਦਸ ਪਰਸੈਂਟ ਫਰਕ, ਅੱਜ ਵੀਹ ਪਰਸੈਂਟ ਫਰਕ ਹੈ ਜੀ, ਜਦ ਕਿ ਬੱਚਾ ਨਹੀਂ ਠੀਕ ਨਹੀਂ ਸੀ ਹੈਗਾ ਜੀ।
ਤੇ ਕਿੰਨਾ ਖਰਚਾ ਇਸ ਵੇਲੇ ਤੱਕ ਆ ਗਿਆ ਤੁਹਾਡਾ ਇਸ ਦੌਰਾਨ?
ਸਰ ਹੁਣ ਤੱਕ ਜੇ ਮੰਨ ਮੈਕਸ ਸਰ ਪਹਿਲਾਂ ਇਹਨਾਂ ਨੇ ਮੇਰੇ ਤੋਂ ਜੀ ਲੱਤਾ ਸੀਗਾ ਦਸ ਹਜ਼ਾਰ ਰੁਪਈਆ ਜਦ ਜਦ
ਮੈਕਸ ਕਿੰਨੇ ਪੈਸੇ ਲਿੱਤੇ ਤੁਹਾਡੇ ਤੋਂ?
ਜਦੋਂ ਐਡਮਿਟ ਕਰਵਾਇਆ ਜੀ।
ਅਸੀਂ ਬੱਚਾ ਐਡਮਿਟ ਕਰਵਾਇਆ ਜੀ।
ਐਡਮਿਟ ਕਰਾਇਆ, ਠੀਕ ਹੈ।
ਹਾਂਜੀ, ਉਹ ਤੋਂ ਬਾਅਦ ਸਾਰੇ ਕਹਿੰਦੇ ਜੀ ਮੰਨ ਕੇ ਚੱਲੋ ਪੱਚੀ ਹਜ਼ਾਰ ਰੁਪਏ ਡੇ ਦਾ ਖਰਚਾ ਤੁਹਾਡਾ।
ਹਾਂ,
ਮੈਡਮ ਕਹਿੰਦੇ ਸੀਗੇ ਇਕੱਲਾ ਆਪਾਂ ਨੇ ਪੱਚੀ ਹਜ਼ਾਰ ਦੇਣਾ। ਮੈਂ ਸਰ ਜਦੇ ਉੱਥੇ ਮੈਡਮ ਨੂੰ ਕਿਹਾ ਫੋਨ ਕਰਕੇ ਵੀ ਮੈਮ ਵੀ ਉਰੇ ਤਾਂ ਪਝੱਤਰ ਹਜ਼ਾਰ ਬਣ ਗਿਆ, ਤੁਸੀਂ ਪੱਚੀ ਹਜ਼ਾਰ ਦੀ ਗੱਲ ਕਰਦੇ ਸੀਗੇ।
ਠੀਕ ਹੈ।
ਕਹਿੰਦੇ ਜੀ ਚਲੋ ਕੋਈ ਗੱਲ ਨਹੀਂ, ਬੱਚੇ ਨੂੰ ਦਵਾਈਆਂ ਲੱਗ ਗਈਆਂ, ਕਹਿੰਦੀ ਵੀ ਇਹ ਮੰਨ ਲਓ ਮੈਂ ਤੁਹਾਨੂੰ ਲੈਸ ਕਰਵਾ ਦੂੰਗੀ ਜੀ।
ਹਾਂ ਹਾਂ।
ਸਰ ਮੈਂ ਡਾਕਟਰ ਮੰਨੂ ਨੂੰ ਮੰਨੂ ਮੰਨ ਕੇ ਚੱਲ ਜਦੋਂ ਆਏ ਡਾਕਟਰ ਮੰਨੂ, ਮੈਂ ਉਹਨਾਂ ਨੂੰ ਕਿਹਾ ਜੀ ਵੀ ਮੈਡਮ ਨੇ ਤਾਂ ਕਿਹਾ ਸੀਗਾ ਚਲੋ ਪੱਚੀ ਨਹੀਂ, ਚਲੋ ਸਰ ਵੀ ਮੈਂ ਤੀਹ ਪੈਂਤੀ ਦੇ ਦਿੰਦਾ, ਵੀ ਤੁਸੀਂ ਪਝੱਤਰ ਹਜ਼ਾਰ ਬਿੱਲ ਕਾਹਦਾ ਬਣਾਤਾ ਜੀ। ਮੈਡਮ ਕਹਿੰਦੀ ਟੈਸਟ ਤਾਂ ਇਹਨਾਂ ਨੇ ਕਰੇ ਨਹੀਂ ਹੋਣੇ, ਕਹਿੰਦੀ ਟੈਸਟ ਦਾ ਬਿੱਲ ਪਹਿਲਾਂ ਹੀ ਪਾਤਾ ਜੀ, ਕਹਿੰਦੀ ਮੈਂ ਤੁਹਾਡਾ ਲੈਸ ਕਰਵਾ ਦੂੰਗੀ ਜੀ, ਵੀ ਤੁਸੀਂ ਪੱਚੀ ਹਜ਼ਾਰ ਹੀ ਦਿਓ ਜੀ ਟੋਟਲ।
ਟੋਟਲ ਕਿੰਨਾ ਖਰਚਾ ਆਇਆ ਦਸ ਦਿਨਾਂ ਦਾ?
ਦਸ ਦਿਨ ਦਾ ਸਰ ਇਹਨਾਂ ਨੇ ਤਕਰੀਬਨ ਤਕਰੀਬਨ ਜੀ ਘੱਟੋ ਘੱਟ ਜੀ ਸਾਢੇ ਤਿੰਨ ਲੱਖ ਦੇ ਕਰੀਬ ਆ ਗਿਆ ਜੀ।
ਤੁਸੀਂ ਹੁਣ ਜ਼ਿੰਮੇਵਾਰ ਕਿਹਨੂੰ ਕਿਹਨੂੰ ਮੰਨ ਰਹੇ ਹੋ ਇਸ ਬੱਚੇ ਦੀ ਡੈਥ ਦਾ?
ਸਰ ਜ਼ਿੰਮੇਵਾਰ ਤਾਂ ਸਭ ਤੋਂ ਬੜਾ ਜੀ ਮੈਂ ਮੰਨਦਾ ਡਾਕਟਰ ਸ਼ੈਲੀ ਦਾ ਜੀ, ਠੀਕ ਹੈ ਜੀ, ਜਿਨ੍ਹਾਂ ਨੇ ਸਾਨੂੰ ਜੇ ਮੰਨ ਕੇ ਸਰ ਸਾਡਾ ਬੱਚਾ ਇੰਨਾ ਸੀਰੀਅਸ ਸੀਗਾ, ਉਹਨਾਂ ਤੋਂ ਨਹੀਂ ਸੀ ਹੁੰਦਾ, ਸਾਨੂੰ ਸਰ ਉਹਦਾ ਸਾਡਾ ਕਰਵਾਉਂਦੇ ਉਹਨਾਂ ਜੀ ਉੱਥੇ ਸਾਡੀ ਡਿਲੀਵਰੀ ਉੱਥੇ ਨਾ ਕਰਵਾਉਂਦੇ, ਸਾਨੂੰ ਬੱਤੀ ਰੈਫਰ ਕਰ ਦਿੰਦੇ ਜਾਂ ਪੀ ਜੀ ਆਈ ਕਰ ਦਿੰਦੇ, ਅਸੀਂ ਆਪਣੀ ਉੱਥੇ ਕਰਾ ਲੈਂਦੇ ਜੀ।
ਮੈਕਸ ਵੀ ਜ਼ਿੰਮੇਵਾਰ ਹੈ ਜੀ?
ਮੈਕਸ ਸਰ ਸਭ ਤੋਂ ਬੜਾ ਮੈਕਸ ਹੈ ਜੀ, ਡਾਕਟਰ ਮੰਨੂ ਮੰਨੂ ਸ਼ਰਮਾ ਜੀ, ਡਾਕਟਰ ਬੱਚਿਆਂ ਵਾਲਾ ਡਾਕਟਰ ਹੈ ਜੀ, ਉਹ ਸਭ ਤੋਂ ਬੜਾ ਜ਼ਿੰਮੇਵਾਰ ਉਹ ਹੈ ਜੀ ਜਿਹਨੇ ਸਾਨੂੰ ਦਸ ਦਿਨ ਗੁਨਾਹੇ ਕਰੀ ਗਿਆ ਜੀ, ਜਦ ਕਿ ਬੱਚਾ ਮੇਰਾ ਚਾਰ ਦਿਨ ਸਹੀ ਸੀ, ਇਹ ਦੱਸੀ ਗਏ ਜੀ ਜ਼ਿਆਦਾ ਸੀਰੀਅਸ ਹੈ ਜੀ। ਜਦੋਂ ਸੀਰੀਅਸ ਸੀਗਾ ਉੱਦਣ ਸਾਨੂੰ ਇਹ ਸਹੀ ਦੱਸੀ ਗਏ ਜੀ। ਸਰ ਜੇ ਜਦੇ ਦੱਸ ਦਿੰਦੇ ਮੈਨੂੰ ਚਾਰ ਦਿਨ ਬਾਅਦ ਵੀ ਸਰ ਵੀ ਤੁਹਾਡਾ ਬੱਚਾ ਸੀਰੀਅਸ ਹੈ, ਵੀ ਤੁਸੀਂ ਆਪਣਾ ਜਿੱਥੇ ਲੈ ਕੇ ਜਾਣਾ ਲੈ ਜਾਓ, ਸਰ ਇਹ ਕਹਿੰਦੇ ਸੀ।
ਤੁਸੀਂ ਤੁਸੀਂ ਅਹ, ਬੱਚੇ ਦੀ ਜਿਹੜੀ ਡੈਥ ਹੋਈ ਆ, ਤੁਸੀਂ ਤਾਂ ਫਿਰ ਉਹਦੀ ਵੀ ਕਨਫਰਮ ਨਹੀਂ ਹੋਣਾ ਵੀ ਉਹ ਇੱਕ ਦਿਨ ਪਹਿਲਾਂ ਦੀ ਹੋਈ ਹੈ।
ਨਹੀਂ ਸਰ ਸਾਨੂੰ ਕੋਈ ਕਨਫਰਮ ਨਹੀਂ, ਸਾਨੂੰ ਤਾਂ ਜੀ ਚਾਰ ਵਜੇ ਸਾਢੇ ਚਾਰ ਵਜੇ ਫੋਨ ਕੀਤਾ।
ਮਤਲਬ ਇਹਨਾਂ ਨੇ ਬਿੱਲ ਲੈ ਕੇ ਦੂਜੇ ਦਿਨ ਕਹਿ ਤਾ ਜੀ ਚਾਰ ਵਜੇ ਡੈਥ ਹੋ ਗਈ ਤੁਸੀਂ।
ਸਰ ਬਿੱਲ ਦੀ ਸੁਣੋ, ਮੈਂ ਤੁਹਾਨੂੰ ਦੱਸਦਾ ਜੀ ਬਿੱਲ ਸਰ ਜਦੋਂ ਇਹਨਾਂ ਨੇ ਮੈਨੂੰ ਕਿਹਾ ਵੀ ਸਾਢੇ ਤਿੰਨ ਲੱਖ ਰੁਪਈਆ ਲੈ ਜਾਓ ਜੀ, ਡਾਕਟਰ ਮੰਨੂ ਸ਼ਰਮਾ ਕਹਿੰਦਾ ਮੈਂ ਤੁਹਾਨੂੰ ਅੱਠ ਵਜੇ ਆ ਜੀ, ਮੈਂ ਤੇਰਾ ਅਠਾਰਾਂ ਵੀਹ ਹਜ਼ਾਰ ਛੁਡਵਾ ਦੂੰਗਾ।
ਹਾਂ ਹਾਂ।
ਉਹ ਤੋਂ ਬਾਅਦ ਸਰ ਮੈਂ ਮੰਨ ਡਾਕਟਰ ਸ਼ੈਲੀ ਨੂੰ ਫੋਨ ਕੀਤਾ ਵੀ ਮੈਡਮ ਤੁਸੀਂ ਤਾਂ ਕਹਿੰਦੇ ਸੀਗੇ ਲ- ਮੰਨ ਕੇ ਚੱਲੋ ਪੰਜਾਹ ਹਜ਼ਾਰ ਤੱਕ ਲਾਜੂ ਚੱਲ ਵੈਂਟੀਲੇਟਰ ਦਾ, ਵੀ ਇਹਨਾਂ ਨੇ ਤਾਂ ਜੀ ਸਾਢੇ ਤਿੰਨ ਲੱਖ ਬਿੱਲ ਬਣਾਤਾ ਜੀ।
ਹਾਂਜੀ।
ਉਹ ਤੋਂ ਬਾਅਦ ਮੈਡਮ ਕਹਿੰਦੀ ਜੀ ਮੈਂ ਪੰਜਾਹ ਹਜ਼ਾਰ ਛੁਡਾ ਦੂੰ, ਤਿੰਨ ਲੱਖ ਦੇ ਦੀ।
ਹੂੰ
ਮੈਂ ਸਰ ਜਦੇ ਮੰਨ ਕੇ ਆਪਣੇ ਮੇਰਾ ਬ੍ਰਦਰ ਹੈ ਜੀ, ਕਜ਼ਨ ਬ੍ਰਦਰ ਹੈ ਮੇਰਾ, ਮੈਂ ਇਹਨੂੰ ਫੋਨ ਕੀਤਾ, ਮੇਰੇ ਕੋਲ ਤਾਂ ਪੈਸੇ ਹੈ ਨਹੀਂ ਸੀਗੇ ਸਰ, ਜਿੰਨੇ ਹੈਗੇ ਤੇ ਮੈਂ ਦੇ ਤੇ ਜੀ ਉਹਨਾਂ ਨੂੰ।
ਹੂੰ।
ਅਸੀਂ ਡਾਕਟਰ ਸ਼ੈਲੀ ਕੋਲ ਚਲੇ ਗਏ ਜੀ, ਡਾਕਟਰ ਸ਼ੈਲੀ ਸਾਨੂੰ ਮਿਲਦੀ ਨਹੀਂ ਸੀਗੀ ਨਾ, ਮਤਲਬ ਕਹਿੰਦੀ ਮੈਂ ਤੁਹਾਡੇ ਨਾਲ ਨਹੀਂ ਗੱਲ ਕਰਨੀ, ਮੇਰੇ ਅੱਜ ਬੇਟੇ ਦੀ ਬਰਸੀ ਹੈ, ਮਤਲਬ ਕਿ ਤੁਹਾਡੇ ਨਾਲ ਮੈਂ ਕੋਈ ਗੱਲ ਨਹੀਂ ਕਰ ਸਕਦੀ। ਅਸੀਂ ਚਾਰ ਜਣੇ ਗਏ ਜੀ, ਉਹਦੇ ਅੰਦਰ ਗਏ, ਅਸੀਂ ਕਿਹਾ ਮੈਮ ਵੀ ਸਾਨੂੰ ਮਿਲੋ ਤਾਂ ਸਹੀ। ਕਹਿੰਦੀ ਮਹਾਂ ਜੀ ਤੁਸੀਂ ਮੇਰਾ ਬੱਚਾ ਮਾਰਤਾ। ਮੇਰੇ ਤੋਂ ਗੱਲ ਇਹ ਨਿਕਲੀ ਜੀ, ਉਹਨਾਂ ਨੂੰ ਮੈਂ ਇਹੀ ਕਹੀ, ਮੈਂ ਕਿਹਾ ਮੈਮ ਤੁਹਾਡੀ ਵਜ੍ਹਾ ਨਾਲ ਮੇਰਾ ਬੱਚਾ ਮਰ ਗਿਆ। ਕਹਿੰਦੀ ਕੀ ਹੋ ਗਿਆ ਜੇ ਬੱਚਾ ਮਰ ਗਿਆ? ਕਹਿੰਦੀ ਮੇਰਾ ਤੀਹ ਸਾਲ ਦਾ ਮਰ ਗਿਆ, ਤੇਰਾ ਤਾਂ ਗਿਆਰਾਂ ਦਿਨ ਦਾ ਸੀਗਾ। ਸਰ ਇਹ ਸਾਤੋਂ ਇਹ ਭਾਵਨਾ ਸਾਤੋਂ ਸੁਣੀ ਨਹੀਂ ਗਈ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਇਸ ਵੇਲੇ?
ਮੈਂ ਸਰ ਇਹਨਾਂ 'ਤੇ ਕਾਰਵਾਈ ਕਰਵਾਉਣਾ ਚਾਹੁੰਦਾ ਜੀ, ਵਿੱਚੇ ਡਾਕਟਰ ਮੰਨੂ ਤੇ ਜੀ, ਵਿੱਚੇ ਡਾਕਟਰ ਸ਼ੈਲੀ ਤੇ। ਇਹਨਾਂ ਦਾ ਹਸਪਤਾਲ ਸਰ, ਡਾਕਟਰ ਸ਼ੈਲੀ ਦਾ ਹਸਪਤਾਲ ਬੰਦ ਹੋਣਾ ਚਾਹੀਦਾ ਸਰ।
ਤੁਹਾਨੂੰ ਲੱਗਦਾ ਕਿ ਮਾਫੀਆ ਚੱਲ ਰਿਹਾ ਡਾਕਟਰ ਦਾ ਇਹ ਸਾਰਾ?
ਸਰ ਫੁੱਲ ਜ਼ਿਆਦਾ ਮਾਫੀਆ ਚੱਲਦਾ ਜੀ। ਜਿਵੇਂ ਆਪਾਂ ਨੂੰ ਕਹਿ ਦਿੰਦੇ ਹਾਂ ਜੀ, ਨਾਲੇ ਤਾਂ ਆਪਾਂ ਨੂੰ ਕਹਿ ਦਿੰਦੇ ਹਾਂ ਵੀ ਬੱਚਾ ਤੁਹਾਡਾ ਸੀਰੀਅਸ ਹੈ, ਜੇ ਲੈ ਕੇ ਜਾਣਾ ਲੈ ਜਾਓ, ਮੈਂ ਗੇਟ ਤੱਕ ਦੀ ਜ਼ਿੰਮੇਵਾਰੀ ਨਹੀਂ ਲੈਂਦਾ। ਸਰ ਬਾਪ ਕੀ ਕਰੂਗਾ ਜੀ ਉਹਦੇ ਬਾਅਦ? ਆਪਾਂ ਤਾਂ ਕਹਿੰਦੇ ਨਹੀਂ ਹੁੰਦੇ ਵੀ ਹਾਂ ਸਾਡਾ ਬੱਚਾ ਡੈਥ ਹੋ ਜਾਏ ਜਾਂ ਕੁਛ ਹੋ ਜਾਏ ਜੀ।
ਮਤਲਬ ਤੁਹਾਨੂੰ ਅੱਜ ਹੁਣ ਦੋ ਸ਼ੱਕ ਨੇ, ਇੱਕ ਤਾਂ ਇਹ ਨਹੀਂ ਪਤਾ ਬੱਚੇ ਦੀ ਡੈਥ ਕਿਵੇਂ ਹੋਈ ਸੀ।
ਹਾਂਜੀ
ਸਰ ਸਾਨੂੰ ਤਾਂ ਇੱਦਾਂ ਨਹੀਂ ਨਾ ਪਤਾ, ਕਲੀਅਰ ਨਹੀਂ ਵੀ ਵੈਂਟੀਲੇਟਰ 'ਤੇ ਲੱਗਣ ਤੋਂ ਬਾਅਦ ਹੀ ਹੋ ਗਈ ਹੈ ਜਾਂ ਉੱਦਾਂ ਹੀ ਹੋ ਗਈ ਹੈ ਜੀ।
ਹਾਂ, ਮੈਂ ਦੂਜਾ ਇਹ ਨਹੀਂ ਪਤਾ ਜਿਹੜੇ ਬਿੱਲਾਂ ਤੇ ਤੁਹਾਡੇ ਤੋਂ ਸਾਈਨ ਕਰਾਏ ਨੇ ਉਹ ਇਲਾਜ ਹੋਇਆ ਵੀ ਹੈ ਕਿ ਨਹੀਂ।
ਨਹੀਂ, ਸਾਨੂੰ ਕੁਛ ਨਹੀਂ ਪਤਾ, ਹੁਣ ਅਸੀਂ ਕਿਹੜਾ ਪੜ੍ਹੇ ਹਾਂ ਜੀ, ਜਾਂ ਸਾਨੂੰ ਇਸ ਲਾਈਨ ਦੀ ਕੋਈ ਨੌਲੇਜ ਨਹੀਂ ਹੈਗੀ ਜੀ।
ਹੁਣ ਲਿਖਤੀ ਸ਼ਿਕਾਇਤਾਂ ਕਿਹਨੂੰ ਕਿਹਨੂੰ ਕੀਤੀਆਂ?
ਸਰ, ਇੱਕ ਤਾਂ ਮੈਂ ਕਰੀ ਸੀਗੀ ਸਿਹਤ ਮੰਤਰੀ Punjab ਸਰਕਾਰ ਨੂੰ ਜੀ, ਇੱਕ ਜ਼ਿਲ੍ਹਾ ਪੁਲਿਸ ਮੁਖੀ ਫਤਿਹਗੜ੍ਹ ਸਾਹਿਬ ਨੂੰ ਜੀ, ਇੱਕ ਜ਼ਿਲ੍ਹਾ ਮੁਖੀ ਆਪਣੇ ਮੋਹਾਲੀ ਨੂੰ ਜੀ, ਅਤੇ ਇੱਕ ਸਿਵਲ ਸਰਜਨ ਮੋਹਾਲੀ ਨੂੰ ਜੀ। ਇੱਕ ਸਰ ਸਾਨੂੰ ਮੰਨ ਕੇ ਚੱਲੋ ਐਸ ਐਮ ਓ ਸਾਹਿਬ ਪੈਂਦੇ ਨੇ ਅਨੰਦਪੁਰ ਕਲੌੜ ਜੀ, ਮੈਂ ਅਨੰਦਪੁਰ ਕਲੌੜ ਨੂੰ ਕਰੀ ਸੀਗੀ ਜੀ।
ਤੇ ਤੁਸੀਂ ਹੱਥੀਂ ਦੇ ਕੇ ਆਏ ਕਿ ਮੇਲ ਕੀਤੀ ਹੈ?
ਇਹ ਸਰ ਮੈਂ ਟ ਆਪਣੇ ਡਾਕ ਰਾਹੀਂ ਦਿੱਤੀ ਹੈ ਜੀ, ਰਜਿਸਟਰੀਆਂ ਮੇਰੇ ਕੋਲ ਨੇ ਜੀ ਇਹ।
ਰਜਿਸਟਰ
ਤੁਸੀਂ ਥਾਣੇ ਆਪ ਵੀ ਗਏ ਹੈਗੇ ਇੱਕ ਵਾਰ?
ਨਹੀਂ ਸਰ, ਇੱਕ ਵਾਰ ਵੀ ਥਾਣੇ ਨਹੀਂ ਮੈਂ ਗਿਆ ਸਰ। ਸਰ ਮੈਂ ਨਾ ਵੇਟ ਕਰਦਾ ਸੀਗਾ ਜੀ ਵੀ ਸਰ ਵੀ ਕੋਈ ਨਾ ਕੋਈ ਮੰਨ ਲਓ ਮੈਨੂੰ ਐਪਲੀਕੇਸ਼ਨਾਂ ਦਾ ਜਵਾਬ ਆਏ ਜਾਊਗਾ ਜੀ।
ਕੋਈ ਜਵਾਬ
ਚਲੋ ਸਰ ਇਹਨਾਂ ਦਾ ਮੈਨੂੰ ਕੋਈ ਹਾਲੇ ਤੱਕ ਇੱਕ ਵੀ ਫੋਨ ਨਹੀਂ ਆਇਆ ਜੀ, ਇੱਕ ਵੀ ਮੈਨੂੰ ਕੋਈ ਜਵਾਬ ਨਹੀਂ ਆਇਆ ਜੀ।
ਕੋਈ ਜਵਾਬ ਅੱਛਾ ਆਇਆ ਨਹੀਂ ਉੱਧਰੋਂ।
ਕਿਸੇ ਵੀ ਡਿਪਾਰਟਮੈਂਟ
ਸਰ ਨਹੀਂ ਕੋਈ
ਕਿਸੇ ਡਿਪਾਰਟਮੈਂਟ ਤੋਂ ਨਹੀਂ ਆਇਆ?
ਕਿੰਨੇ ਦਿਨ ਬੀਤ ਗਏ ਅੱਜ?
ਹਾਂਜੀ
ਕਿੰਨੇ ਤਰੀਕ ਨੂੰ ਰਜਿਸਟਰੀਆਂ ਕੀਤੀਆਂ?
ਅਠਾਰਾਂ ਤੋਂ।
ਸਰ, ਇਹ ਮੈਂ ਅਠਾਰਾਂ ਤਰੀਕ ਨੂੰ ਕਰਿਆ ਸੀ, ਅਠਾਰਾਂ ਸੱਤ ਪੱਚੀ ਨੂੰ ਜੀ।
ਤੇ ਹਜੇ ਤੱਕ ਕੋਈ ਜਵਾਬ ਨਹੀਂ ਆਇਆ ਕਿਸੇ ਦਾ ਵੀ?
ਉਹ ਤੋਂ ਪਹਿਲਾਂ ਸਰ ਮੈਂ ਸਰਕਾਰੀ ਰਿਪੋਰਟਾਂ ਮੈਨੂੰ ਮਿਲੀਆਂ ਜੀ, ਜਿਹੜੀਆਂ ਮੰਨ ਕੇ ਚੱਲੋ ਮੇਰੀਆਂ ਰਿਪੋਰਟਾਂ ਚੈੱਕ ਕਰਵਾਈਆਂ ਸੀਗੀਆਂ ਜੀ ਐਸ ਐਮ ਸਾਡੇ ਮਤਲਬ ਧੂੰਦੇ ਤੋਂ ਜੀ, ਸਾਡੀ ਡਿਸਪੈਂਸਰੀ ਧੂੰਦੇ ਪਿੰਡ ਪੈਂਦੀ ਹੈ ਜੀ।
ਹਾਂਜੀ।
ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਗੁਨਾਹ ਕਰਤਾ ਬੱਚੇ ਨੂੰ, ਵੀ ਤੁਹਾਡਾ ਤਾਂ ਮੰਨ ਕੇ ਚੱਲੋ ਜੀ ਚਾਰ ਦਿਨ ਤਾਂ ਬੱਚਾ ਬਿਲਕੁਲ ਹੀ ਸਹੀ ਤਾ, ਵੀ ਜੇ ਹਾਰਟ ਦਾ ਨੁਕਸ ਹੁੰਦਾ ਤਾਂ ਇਹਨਾਂ ਨੂੰ ਆਹ ਦਵਾਈਆਂ ਲੱਗਣੀਆਂ ਸੀਗੀਆਂ, ਆਹ ਕਿਹੜੀਆਂ ਲਾਤੀਆਂ ਇਹਨਾਂ ਨੇ ਜੀ।
ਜਿਹੜੀ ਸ਼ੈਲੀ ਹਸਪੀਟਲ ਵਾਲੀਆਂ ਦਵਾਈਆਂ ਹੈਗੀਆਂ ਤੁਹਾਡੇ ਕੋਲ ਹੈਗੀਆਂ ਸਾਰੀਆਂ?
ਸਾਡੇ ਕੋਲ ਇੱਕ ਇੱਕ ਪਰਚੀ ਆ ਸਰ ਪਹਿਲੇ ਦਿਨ ਤੋਂ ਲੈ ਕੇ ਐਂਡ ਵਾਲੇ ਦਿਨ ਤੱਕ ਦੀ।
ਸਾਰੀ ਸਲਿੱਪਾਂ ਹੈਗੀਆਂ।
ਚਾਰ ਅਲਟਰਾਸਾਊਂਡ ਕਰਾਏ ਨੇ ਜੀ, ਸਕੈਨਾਂ ਦਾ ਤਾਂ ਅੰਤ ਹੀ ਨਹੀਂ ਜੀ ਇਹਨਾਂ ਨੇ ਜਿੰਨਾ।
ਉਹਦੇ ਹਸਬੈਂਡ ਅੰਦਰ ਸਕੈਨ ਕਰਦੇ ਸੀਗੇ ਆਪਣੇ ਬੱਚਾ ਚੈੱਕ ਕਰਨ ਲਈ ਜੀ ਆਪਣਾ, ਉਹ ਵੀ ਅਸੀਂ ਕਰਵਾਉਂਦੇ ਸੀਗੇ।
ਸਰ ਇੱਕ ਹਫ਼ਤੇ ਦੀ ਤਿੰਨ ਚਾਰ ਹਜ਼ਾਰ ਦੀ ਦਵਾਈ ਆਉਂਦੀ ਸੀਗੀ ਜੀ। ਅਸੀਂ ਪ੍ਰੋਪਰ ਜਿਵੇਂ ਜਿਵੇਂ ਜੀ ਇਹਨੇ ਕਿਹਾ ਜੀ, ਜਿਵੇਂ ਪਹਿਲੇ ਦਿਨ ਤੋਂ ਇਹਨਾਂ ਨੇ ਕਿਹਾ ਜੀ ਸਾਨੂੰ, ਉਵੇਂ ਉਵੇਂ ਅਸੀਂ ਇੱਕ ਵੀ ਦਿਨ ਕੋਈ ਮਿਸ ਨਹੀਂ ਕਰਿਆ ਜੀ ਦਵਾਈ ਦਾ।
ਮਤਲਬ ਆਪ ਤੁਸੀਂ
ਨਾ ਸਾਡੇ ਅਲਟਰਾਸਾਊਂਡ ਦੇ ਵਿੱਚ ਕੋਈ ਸ਼ਿਕਾਇਤ ਸੀਗੀ ਬੱਚੇ ਦੀ ਜੀ, ਸਾਰਾ ਕੁਛ ਨੋਰਮਲ ਆ ਰਿਹਾ ਸੀਗਾ ਸਰ। ਇਹਨਾਂ ਨੇ ਮੰਨ ਕੇ ਚੱਲੋ ਬਸ ਜੀ ਪੈਸੇ ਦੇ ਚੱਕਰ ਦੇ ਵਿੱਚ ਮੈਨੂੰ ਮੈਕਸ ਭੇਜਤਾ ਸਰ। ਇਹ ਪਹਿਲੇ ਦਿਨ ਤੋਂ ਮੈਨੂੰ ਕਹੀ ਗਈ ਤੁਹਾਡਾ ਬੱਚਾ ਚੱਕਣਾ ਪਊਗਾ, ਸ਼ਾਇਦ ਹੋ ਸਕਦਾ ਮੈਂ ਮੈਕਸ ਦੇ ਵਿੱਚ ਪੰਦਰਾਂ ਦਿਨ ਦਾਖਲ ਰੱਖਾਂ, ਪਰ ਅਸੀਂ ਇਹਨਾਂ ਨੂੰ ਕਿਹਾ ਜੀ ਤੁਸੀਂ ਪੀ ਜੀ ਆਈ ਭੇਜ ਦਿਓ ਸਾਨੂੰ, ਵੀ ਅਸੀਂ ਮੈਕਸ ਦਾ ਖਰਚਾ ਸਾਨੂੰ ਸਰ ਆਪਾਂ ਸੁਣਦੇ ਹੋ, ਅਸੀਂ ਅਸੀਂ ਮੰਨ ਕੇ ਚੱਲੋ ਸਾਡੇ ਇੱਕ ਰਿਲੇਟਿਵ ਬੰਦੇ ਨਾਲ ਵੀ ਮੈਕਸ ਵਾਲਿਆਂ ਨੇ ਬਹੁਤ ਮਾੜਾ ਕੀਤਾ ਸੀ, ਸਾਨੂੰ ਪਤਾ ਹੀ ਸੀਗਾ, ਆਹੀ ਡਰ ਸੀਗਾ, ਉਹੀ ਡਰ ਸਰ ਇਹਨਾਂ ਨੇ ਮੇਰੇ ਮਨ ਦੇ ਵਿੱਚ ਪਾਤਾ ਜੀ।
ਜਿਹੜੀ ਸ਼ੈਲੀ ਹਸਪੀਟਲ ਆ, ਮੈਡਮ ਦਾ ਨਾਮ ਕੀ ਸੀ? ਸ਼ੈਲੀ?
ਡੀ ਜੀ ਕੇ ਸ਼ੈਲੀ ਜੀ।
ਜੀ ਕੇ ਸ਼ੈਲੀ।
ਉਹ ਉਹ ਕੁਆਲੀਫਾਈਡ ਡਾਕਟਰ ਹੈ ਕਿ ਜਾਂ ਇੱਦਾਂ ਹੀ ਹੈ?
ਨਹੀਂ, ਕੁਆਲੀਫਾਈਡ ਐਕਸਪੀਰੀਅੰਸ ਨੇਗੇ ਹੈ ਨਾ ਜੀ, ਗਾਇਨੀ ਨੇਗੇ ਜੀ।
ਕੀ ਗਾਇਨੀ ਦੀ ਹੈ?
ਬੱਚਿਆਂ ਦਾ ਮਾਹਰ ਡਾਕਟਰ ਵੀ ਹੈ ਉਹਨਾਂ ਕੋਲ ਕੋਈ?
ਨਹੀਂ ਸਰ, ਕੋਈ ਨਹੀਂ ਹੈਗਾ ਜੀ ਉਹਨਾਂ ਦੇ ਉਸ ਟਾਈਮ ਉਸ ਦਿਨ ਜੀ ਕੋਈ ਡਾਕਟਰ ਨਹੀਂ ਸੀਗਾ ਜੀ ਉੱਥੇ ਜਿੱਦਣ ਇਹਨਾਂ ਦਾ ਸਜ਼ੇਰੀਅਨ ਕਰਿਆ।
ਨਹੀਂ, ਬੱਚਾ ਉਸ ਦਿਨ ਜਿੱਦੇ ਮੇਰੀ ਸਜ਼ੇਰੀ ਸਜ਼ੇ।
ਡਾਕਟਰ ਸਰ ਇਹਨਾਂ ਦਾ ਮੈਕਸ ਦੇ ਵਿੱਚ ਸੀਗਾ। ਇਹਨਾਂ ਨੇ ਆਪਣਾ ਮਤਲਬ ਕਿ ਆਪਣੇ ਬਚਾਅ ਦੇ ਖਾਤਰ ਇਹਨਾਂ ਨੇ ਸਿੱਧਾ ਹੀ ਮੈਕਸ ਭੇਜਤਾ ਜੀ ਮੈਨੂੰ। ਮੈਂ ਬਹੁਤ ਕਿਹਾ ਜੀ ਇਹਨਾਂ ਨੂੰ ਵੀ ਮੈਨੂੰ ਨਾ ਭੇਜਿਓ ਜੀ ਮੈਕਸ, ਵੀ ਮੈਂ ਪੀ ਜੀ ਆਈ ਚਲੇ ਜਾਊਂਗਾ, ਵੀ ਹੁਣ ਐਂਬੂਲੈਂਸ ਤਾਂ ਜਾਣੀ ਹੋਏ ਸਰ, ਵੀ ਮੋਹਾਲੀ ਕੀ ਪੀ ਜੀ ਆਈ ਕੀ ਜੀ। ਇਹਨਾਂ ਨੇ ਬੱਤੀ ਤੱਕ ਵੀ ਮੈਨੂੰ ਕਹਿੰਦੀ ਨਾ ਜੀ ਨਾ, ਕਹਿੰਦੇ ਤੁਹਾਡਾ ਪੱਚੀ ਹਜ਼ਾਰ ਖਰਚਾ ਆਉਣਾ, ਕੀ ਗੱਲ ਹੁੰਦੀ ਆ ਪੱਚੀ ਹਜ਼ਾਰ ਦੀ, ਦੋ ਦਿਨ ਬਾਅਦ ਅਸੀਂ ਆਪੇ ਬੱਚਾ ਲੈ ਕੇ ਆਉਂਗੇ। ਸਰ ਸ਼ੈਲੀ ਹੌਸਪੀਟਲ ਨੂੰ ਉੱਦਣ ਅਸੀਂ ਕਿਹਾ ਜਿੱਦਾਂ ਸਾਡੇ ਬੱਚੇ ਦੀ ਡੈਥ ਹੋਈ ਹੈ ਵੀ ਸਰ ਵੀ ਮਤਲਬ ਕਿ ਸਾਡਾ ਬੱਚਾ ਤੁਸੀਂ ਹੁਣ ਆਪ ਲੈ ਕੇ ਆਓ ਜਾ ਕੇ, ਆਪੇ ਤੁਸੀਂ ਸਾਰਾ ਕੁਛ ਕਰੋ। ਕਹਿੰਦੇ ਜੀ ਮੈਂ ਆਪ ਮੈਂ ਠੇਕਾ ਥੋੜ੍ਹੀ ਲਿਆ ਤੁਹਾਡਾ, ਮੈਂ ਰੱਬ ਆ ਮੈਨੂੰ ਕਹਿੰਦੀ ਜੀ।
ਅੱਛਾ,
ਸਰ ਮੇਰਾ ਬ੍ਰਦਰ ਨਾਲ ਸੀਗਾ ਜੀ, ਸਾਨੂੰ ਇੰਨੀਆਂ ਗਾਲਾਂ ਕੱਢੀਆਂ ਜੀ ਉਹਨਾਂ ਨੇ, ਮਤਲਬ ਬੈਂਸ ਫਸੀ ਦੇ ਵਿੱਚ ਜੀ, ਵੀ ਮਤਲਬ ਕਿ ਇਹੋ ਜਿਹੇ ਆਪਾਂ ਸ਼ਬਦ ਕਹਿ ਨਹੀਂ ਸਕਦੇ ਜੀ ਜਿਹੜੇ ਉਹਨਾਂ ਨੇ ਮੈਨੂੰ ਬੋਲੇ ਆ ਜੀ।
ਹਸਪੀਟਲ ਵਾਲਿਆਂ ਨੇ।
ਹੌਸਪੀਟਲ ਵਾਲਿਆਂ ਨੇ, ਡਾਕਟਰ ਸ਼ੈਲੀ ਨੇ ਜੀ, ਵਿੱਚੇ ਉਹਨਾਂ ਦੇ ਮਤਲਬ ਹਸਬੈਂਡ ਸੀਗੇ ਜੀ, ਵਿੱਚੇ ਉਹਨਾਂ ਦੀ ਮਤਲਬ ਨੂੰਹ ਹੈ ਜੀ ਇੱਕ, ਉਹ ਸੀਗੀ, ਉਹ ਵੀ ਡਾਕਟਰ ਹੈ, ਉੱਥੇ ਹੀ ਬਹਿੰਦੇ ਜੀ, ਤਿੰਨੇ ਇੱਕੇ ਕੈਬਨ ਦੇ ਵਿੱਚ ਹੁੰਦੇ ਆ ਜੀ।
ਹਾਂ, ਉਹ ਵੀ ਡਾਕਟਰ ਹੈ? ਥ੍ਰੈਟ ਵੀ ਕੀਤਾ?
ਸਰ, ਨਾਮ ਦੱਸ।
ਸਰ ਮੇਰਾ ਨਾਮ ਇੰਦਰਪ੍ਰੀਤ ਸਿੰਘ ਹੈ ਜੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਜੀ, ਪੋਸਟ ਆਫਿਸ ਧੂੰਦਾ, ਪਿੰਡ ਮੇਰਾ ਭੁੱਚੀ ਹੈ ਜੀ।
ਸਰ, ਕਿਆ ਮਾਮਲਾ ਲੈ ਕਿਹੜਾ ਇਹ ਮਾਮਲਾ ਹੈ ਜਿਹੜਾ, ਉਹਦੇ ਬਾਰੇ ਕੁਝ ਦੱਸ ਦਿਓ।
ਸਰ ਇਹ ਮਾਮਲਾ ਜੀ ਮਤਲਬ ਕਿ ਮੇਰਾ ਜਿਹੜਾ ਮਤਲਬ ਬੱਚਾ ਹੋਇਆ ਸੀਗਾ ਲੜਕਾ ਜੀ, ਉਹ ਹੋਇਆ ਸੀ ਸ਼ੈਲੀ ਹੌਸਪੀਟਲ ਸਰਹੰਦ ਜੀ।
ਹੂੰ ਠੀਕ ਹੈ।
ਸਰ ਉਹ ਮਤਲਬ ਬਿਲਕੁਲ ਹੀ ਸਹੀ ਸੀਗਾ ਜੀ। ਸਾਡਾ ਸ਼ੁਰੂ ਤੋਂ ਇਲਾਜ ਜੀ ਮੰਨ ਲਓ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਜੀ ਸ਼ੈਲੀ ਹੌਸਪੀਟਲ ਸਰਹੰਦ ਤੋਂ ਚੱਲਦਾ ਸੀਗਾ ਜੀ।
ਹੂੰ
ਮੈਂ ਪ੍ਰੋਪਰ ਉਹਨਾਂ ਨੂੰ ਦਵਾਈਆਂ ਖਿਲਾਉਂਦਾ ਸੀਗਾ, ਸਾਰਾ ਕੁਝ ਜੀ, ਜਿਵੇਂ ਜਿਵੇਂ ਉਹ ਕਹਿੰਦੇ ਸੀਗੇ ਉਵੇਂ ਉਵੇਂ। ਆਪਾਂ ਕਦੇ ਡਾਕਟਰ ਤੋਂ ਬਾਹਰ ਹੋ ਕੇ ਇੱਕ ਵੀ ਦਵਾਈ ਜਾਂ ਇੱਕ ਵੀ ਕੁਛ ਨਹੀਂ ਹੁਣ ਤੱਕ ਲਿਆ ਸੀਗਾ ਸਰ।
ਹੂੰ
ਸਰ ਸਾਡੀ ਡਿਲੀਵਰੀ ਹੋਈ ਹੈ ਜੀ ਮਤਲਬ ਬਾਈ ਜੂਨ ਨੂੰ ਜੀ।
ਜੀ।
ਸਰ ਡਿਲੀਵਰੀ ਤੋਂ ਬਾਅਦ ਮਤਲਬ ਸਾਡਾ ਬੱਚਾ ਸਾਨੂੰ ਇੱਕ ਮਿੰਟ ਲਈ ਦਿਖਾ ਕੇ ਜੀ ਕਹਿੰਦੇ ਜੀ ਥੱਲੇ ਨਰਸਰੀ 'ਚ ਹੈ, ਤੁਹਾਡਾ ਬੱਚਾ ਤੁਹਾਨੂੰ ਪੰਦਰਾਂ ਮਿੰਟ ਬਾਅਦ ਦੇ ਦਾਂਗੇ ਜੀ।
ਹਾਂਜੀ ਹਾਂਜੀ।
ਸਰ ਉਹਨਾਂ ਨੇ ਪੰਦਰਾਂ ਮਿੰਟ ਤੋਂ ਬਾਅਦ ਮਤਲਬ ਜਦ ਮੈਂ ਅੱਧਾ ਘੰਟਾ ਲੰਘ ਗਿਆ ਜੀ, ਮੇਰਾ ਪਰਿਵਾਰ ਮੈਨੂੰ ਕਹਿੰਦਾ ਵੀ ਤੁਸੀਂ ਬੱਚੇ ਦਾ ਪੁੱਛੋ ਕਿੱਥੇ ਹੈ। ਅਸੀਂ ਸਰ ਬੱਚੇ ਲਈ ਪੁੱਛਿਆ ਸਰ, ਮੈਡਮ ਕਹਿੰਦੇ ਜੀ ਉਹ ਤਾਂ ਮਤਲਬ ਸੀਰੀਅਸ ਹੈ ਬਹੁਤ ਜ਼ਿਆਦਾ, ਸਾਹ ਖਿੱਚ ਕੇ ਆਉਂਦਾ ਉਹਨੂੰ, ਵੀ ਤੁਸੀਂ ਮੈਕਸ ਹੌਸਪੀਟਲ ਲੈ ਕੇ ਜਾਣਾ ਪਊਗਾ, ਵੀ ਪੱਚੀ ਹਜ਼ਾਰ ਖਰਚਾ ਆਊਗਾ, ਦੋ ਦਿਨ ਦਾਖਲ ਰਹੂਗਾ ਜੀ।
ਅੱਛਾ ਜੀ।
ਸਰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਮਤਲਬ ਕਿ ਮੈਮ ਵੀ ਤੁਸੀਂ ਜੇ ਮੰਨ ਲਓ ਜ਼ਿਆਦਾ ਸੀਰੀਅਸ ਹੈ, ਮੈਨੂੰ ਬੱਤੀ ਜਾਂ ਪੀ ਜੀ ਆਈ 'ਚ ਰੈਫਰ ਕਰਾ ਦਿਓ, ਵੀ ਮੈਂ ਉੱਥੇ ਲੈ ਜਾਊਂਗਾ ਜੀ।
ਹਾਂਜੀ।
ਕਹਿੰਦੀ ਨਹੀਂ ਨਹੀਂ, ਸਾਡਾ ਡਾਕਟਰ ਮੰਨੂ ਸ਼ਰਮਾ ਹੈ ਜੀ, ਕੋਈ ਬੱਚਿਆਂ ਦਾ ਡਾਕਟਰ ਹੈ ਡਾਕਟਰ ਮੰਨੂ ਮੈਕਸ ਹੌਸਪੀਟਲ ਜੀ, ਕਹਿੰਦੇ ਸਾਡਾ ਹਾਇਰ ਕਰਿਆ ਵਾ ਡਾਕਟਰ ਹੈ, ਤੁਸੀਂ ਉੱਥੇ ਲੈ ਜਾਓ।
ਹੂੰ
ਮੈਂ ਕਿਹਾ ਜੀ ਵੀ ਚਲੋ ਆਪਣੀ ਪ੍ਰਾਈਵੇਟ ਗੱਡੀ ਸਰ ਮੈਂ ਕੱਢੀ ਜਦੋਂ, ਮੈਡਮ ਕਹਿੰਦੇ ਨਹੀਂ ਨਹੀਂ ਐਂਬੂਲੈਂਸ 'ਚ ਜਾਣਾ ਪਊਗਾ, ਤੁਸੀਂ ਗੱਡੀ 'ਚ ਆਪਣੀ 'ਚ ਆਓ, ਇਹ ਐਂਬੂਲੈਂਸ 'ਚ ਬੱਚਾ ਜਾਊਗਾ। ਮੈਂ ਕਿਹਾ ਜੀ ਵੀ ਆਪਾਂ ਇੱਕ ਗੱਡੀ 'ਚ ਚਲੇ ਜਾਂਦੇ ਹਾਂ, ਵੀ ਐਡਮਿਟ ਕਰਵਾ ਕੇ ਲਿਆਉਂਗੇ। ਕਹਿੰਦੇ ਵੀ ਨਹੀਂ ਨਹੀਂ ਤੁਸੀਂ ਐਡਮਿਟ ਜਾਂ ਮਤਲਬ ਕਿ ਤੁਸੀਂ ਅਸੀਂ ਮਤਲਬ ਕਿ ਨਰਸ ਸਾਡੀ ਜਾਊਗੀ ਐਂਬੂਲੈਂਸ 'ਚ, ਵੀ ਤੁਸੀਂ ਆਪਣੀ ਪਰਸਨਲ ਗੱਡੀ 'ਚ ਜਾਓ।
ਹਾਂਜੀ।
ਸਰ ਅਸੀਂ ਸਰ ਉਰੇ ਮਤਲਬ ਕਿ ਅੱਧੇ ਪੌਣੇ ਦੋ ਘੰਟੇ ਦੇ ਵਿੱਚ ਵਿੱਚ ਆ ਗਏ ਸੀਗੇ ਉਰੇ।
ਹੂੰ
ਉਰੇ ਸਰ ਮਤਲਬ ਸਾਨੂੰ ਡਾਕਟਰ ਮੰਨੂ ਸ਼ਰਮਾ ਮਤਲਬ ਗੇਟ 'ਤੇ ਆ ਗਿਆ, ਉਹਨਾਂ ਨੇ ਟਰੋਲੀ ਲਿਆਂਦੀ। ਸਰ ਮੈਂ ਬੱਚੇ ਨੂੰ ਇੱਕ ਵਾਰ ਉਦੋਂ ਚੱਕਿਆ ਬਸ, ਮਤਲਬ ਐਂਬੂਲੈਂਸ 'ਚੋਂ ਚੱਕ ਕੇ ਉਹਨਾਂ ਦੀ ਟਰੋਲੀ 'ਚ ਰੱਖਣ ਲਈ। ਡਾਕਟਰ ਆਪ ਆਇਆ ਸੀਗਾ ਸਰ ਮੰਨੂ ਸ਼ਰਮਾ, ਉੱਪਰ ਲੈ ਗਏ ਸਰ ਨਰਸਰੀ ਦੇ ਵਿੱਚ। ਸਾਨੂੰ ਘੰਟੇ ਬਾਅਦ ਕਹਿੰਦੇ ਵੇਟ ਕਰੋ, ਘੰਟੇ ਬਾਅਦ ਤੁਹਾਨੂੰ ਦਿਖਾ ਦਾਂਗੇ ਜੀ।
ਹਾਂਜੀ।
ਘੰਟੇ ਬਾਅਦ ਜਦੋਂ ਮੈਂ ਦਿਖਾਇਆ ਜੀ, ਮਤਲਬ ਉਹਦੇ ਇੱਥੇ ਨਾਲੀ ਲਾਈ ਸੀ ਨੱਕ 'ਤੇ, ਮਤਲਬ ਮੈਨੂੰ 'ਤੇ ਸਾਇੰਸ ਨੂੰ ਬਹੁਤ ਜਗ੍ਹਾ ਕਰਵਾ ਲਈ ਜੀ, ਉਹਨਾਂ ਨੇ ਰੱਖ ਲਿਆ ਜੀ ਬੱਚਾ।
ਹਾਂਜੀ। ਹੂੰ ਹੂੰ।
ਸਰ ਮੈਂ ਦੂਏ ਦਿਨ ਗਿਆ, ਡਾਕਟਰ ਮੈਨੂੰ ਕਹਿੰਦੇ ਜੀ ਤੁਹਾਨੂੰ ਮਤਲਬ ਤਿੰਨ ਚਾਰ ਦਿਨ ਲੱਗਣਗੇ, ਵੀ ਖਰਚਾ ਤੁਹਾਡਾ ਲੱਖ ਰੁਪਈਆ ਆ ਜਾਣਾ।
ਹਾਂਜੀ।
ਮੈਂ ਜੀ ਡਾਕਟਰ ਸ਼ੈਲੀ ਨੂੰ ਕਿਹਾ ਵੀ ਮੈਮ ਉਹ ਤਾਂ ਲੱਖ ਰੁਪਈਆ ਕਹਿੰਦੇ, ਤੁਸੀਂ ਤਾਂ ਪੱਚੀ ਹਜ਼ਾਰ ਕਹਿੰਦੇ ਸੀਗੇ। ਕਹਿੰਦੇ ਕੋਈ ਗੱਲ ਨਹੀਂ, ਇਹਨਾਂ ਨੂੰ ਮਾਰੀ ਜਾਣ ਦੇ ਆਪਣੀਆਂ, ਵੀ ਮੈਂ ਪੰਜਾਹ ਕੁ ਹਜ਼ਾਰ ਰੁਪਈਆ ਦੇ ਕੇ ਆਪਾਂ ਬੱਚਾ ਲਿਆਉਂਗੇ, ਮੈਂ ਆਪ ਗੱਲ ਕਰੂੰਗੀ, ਤੁਸੀਂ ਨਹੀਂ ਗੱਲ ਕਰਨੀ। ਮੈਂ ਸਰ ਉੱਦਣ ਤੋਂ ਬਾਅਦ ਨਾ ਕਦੇ ਬਿੱਲ ਦਾ ਪੁੱਛਿਆ, ਨਾ ਕਦੇ ਉਹ ਪੁੱਛਿਆ ਜੀ। ਅਸੀਂ ਜਾਂਦੇ ਰਹੇ ਸਰ, ਫੀਡ ਦੇ ਕੇ ਆਉਂਦਾ ਰਿਹਾ ਮੈਂ ਜੀ। ਦੋ ਤਿੰਨ ਦਿਨ ਫੀਡ ਇਹਨਾਂ ਨੇ ਬੰਦ ਕਰਵਾਤੀ ਸੀ, ਉੱਦਣ ਦਿੱਤੀ ਨਹੀਂ।
ਹਾਂਜੀ।
ਸਰ ਜਦੋਂ ਮੇਰਾ ਬੱਚਾ ਦਸਵੇਂ ਦਿਨ, ਮਤਲਬ ਮੈਂ ਅਤੇ ਮੇਰਾ ਮਾਮਾ ਜੀ ਆ ਸੂਬੇਦਾਰ ਰਿਟਾਇਰ ਆਰਮੀ ਦੇ ਵਿੱਚੋਂ, ਅਸੀਂ ਡਾਕਟਰ ਮੰਨੂ ਸ਼ਰਮਾ ਕੋਲ ਗਏ ਜੀ।
ਜੀ।
ਅਸੀਂ ਉਹਨੂੰ ਪੁੱਛਿਆ ਵੀ ਸਾਡੇ ਬੱਚੇ ਦੀ ਮੂਵਮੈਂਟ ਕਿਵੇਂ ਆ? ਕਹਿੰਦਾ ਜੀ ਬਿਲਕੁਲ ਹੀ ਸਹੀ ਆ, ਟੈਨਸ਼ਨ ਨਾ ਲਓ, ਤੁਹਾਡੇ ਹੱਥਾਂ ਵੱਲ ਨੂੰ ਜਾ ਰਿਹਾ।
ਠੀਕ ਹੈ।
ਸਰ ਉਹਦੇ ਬਾਅਦ ਗਿਆਰ੍ਹਵੇਂ ਦਿਨ ਜਦੋਂ ਅਸੀਂ ਮਤਲਬ ਉੱਦਣ ਬਹੁਤ ਖੁਸ਼ ਸੀਗੇ ਵੀ ਚਲੋ ਬੱਚਾ ਸਾਡਾ ਸਾਨੂੰ ਮਿਲ ਜਾਣਾ।
ਹਾਂਜੀ।
ਸਾਡੇ ਪਰਿਵਾਰ 'ਚ ਮੰਨ ਲਓ ਵੀ ਅਸੀਂ ਦੱਸਿਆ ਵੀ ਉਹਨਾਂ ਨੂੰ ਵੀ ਮੰਨ ਲਓ ਵੀ ਠੀਕ ਹੈ ਸਾਰਾ ਕੁਛ, ਵੀ ਤੁਸੀਂ ਟੈਨਸ਼ਨ ਨਾ ਲਿਓ।
ਹਾਂਜੀ।
ਸਰ ਮਤਲਬ ਦੂਏ ਦਿਨ ਮੰਨ ਲਓ ਜਦ ਗਿਆਰ੍ਹਵਾਂ ਦਿਨ ਸੀਗਾ ਜੀ, ਇਹਨਾਂ ਨੇ ਮੈਨੂੰ ਸਾਢੇ ਕੁ ਚਾਰ ਵਜੇ ਪੰਜ ਦੇ ਕਰੀਬ ਫੋਨ ਕਰਿਆ ਜੀ, ਤੁਹਾਡੇ ਬੱਚੇ ਦੇ ਬਲੀਡਿੰਗ ਹੁੰਦੀ ਆ, ਛੇਤੀ ਛੇਤੀ ਹੋਸਪਿਟਲ ਪਹੁੰਚ ਜਾਓ ਜੀ।
ਜੀ।
ਮੈਂ ਉਹ ਤੋਂ ਬਾਅਦ ਡਾਕਟਰ ਮੰਨੂ ਸ਼ਰਮਾ ਨੂੰ ਫੋਨ ਕੀਤਾ ਜੀ ਵੀ ਸਰ ਤੁਸੀਂ ਤਾਂ ਮੈਨੂੰ ਕਹਿੰਦੇ ਬੱਚਾ ਸਾਡਾ ਬਿਲਕੁਲ ਹੀ ਸਹੀ ਆ, ਤੁਸੀਂ ਹੁਣ ਆਹ ਕੀ ਕਹਿੰਦੇ ਆ?
ਹੂੰ। ਹੂੰ।
ਕਹਿੰਦੇ ਜੀ ਮੈਂ ਕਿਹੜੇ ਮਤਲਬ ਰੱਬ ਆ, ਮੈਂ ਜਾ ਹੀ ਰਿਹਾ, ਟੈਨਸ਼ਨ ਨਾ ਲੈ ਮੈਨੂੰ ਕਹਿੰਦਾ ਜੀ।
ਅੱਛਾ ਜੀ।
ਮੈਂ ਸਰ ਪੰਦਰਾਂ ਵੀਹ ਮਿੰਟ ਬਾਅਦ ਫੇਰ ਫੋਨ ਕੀਤਾ ਸਰ ਨੂੰ ਵੀ ਸਰ ਬੱਚਾ ਕਿਵੇਂ? ਕਹਿੰਦਾ ਜੀ ਮੈਂ ਚੈੱਕ ਕਰ ਰਿਹਾ, ਬਲੀਡਿੰਗ ਬਹੁਤ ਹੋ ਰਹੀ ਹੈ, ਬਲੀਡਿੰਗ ਬੰਦ ਨਹੀਂ ਹੋ ਰਹੀ।
ਹਾਂਜੀ।
ਸਰ ਉਹ ਤੋਂ ਬਾਅਦ ਮਤਲਬ ਘੰਟਾ ਡੇਢ ਘੰਟਾ ਲੰਘ ਗਿਆ ਜੀ, ਛੇ ਸਾਢੇ ਛੇ ਵਜੇ ਦੇ ਕਰੀਬ ਮੇਰਾ ਡਾਕਟਰ ਸ਼ੈਲੀ ਨੇ ਫੋਨ ਚੱਕਿਆ ਜੀ। ਮੈਂ ਸ਼ੈਲੀ ਨੂੰ ਕਿਹਾ ਮੈਮ ਵੀ ਮਤਲਬ ਮੈਨੂੰ ਨਹੀਂ ਲੱਗਦਾ ਵੀ ਮੇਰਾ ਬੱਚਾ ਜਿਉਂਦਾ, ਵੀ ਤੁਸੀਂ ਮੈਂ ਕਿਹਾ ਮੈਨੂੰ ਝੂਠ ਬੋਲ ਬੋਲ ਪੈਸੇ ਲੈਂਦੇ ਆ ਤੁਸੀਂ।
ਹੂੰ। ਹਾਂਜੀ।
ਸਰ ਮੈਨੂੰ ਸ਼ੈਲੀ ਡਾਕਟਰ ਵਾਲੇ ਕਹਿੰਦੇ ਵੀ ਮਤਲਬ ਕਹਿੰਦੀ ਮੈਂ ਕਿਹੜੇ ਰੱਬ ਆ, ਕਹਿੰਦੀ ਰੱਬ 'ਤੇ ਭਰੋਸਾ ਰੱਖ, ਮੈਂ ਕਿਹੜੇ ਰੱਬ ਆ, ਵੀ ਤੇਰਾ ਬੱਚਾ ਹੋ ਜਾਣਾ ਠੀਕ, ਮੈਨੂੰ ਕਹਿੰਦੇ ਜੀ।
ਹਾਂਜੀ। ਜੀ।
ਉੱਦਣ ਵੀ ਸਰ ਜਿੱਦਣ ਡੈਥ ਹੋਈ ਆ ਉੱਦਣ ਵੀ ਕਹੀ ਗਏ ਠੀਕ ਹੈ ਜੀ, ਜਦ ਕਿ ਸਰ ਉਹਦੀ ਡੈਥ ਮੈਨੂੰ ਨਹੀਂ ਲੱਗਦਾ ਵੀ ਹਾਂ ਉੱਦਣ ਗਿਆਰ੍ਹਵੇਂ ਦਿਨ ਹੋਈ ਸੀ। ਸਾਨੂੰ ਸ਼ੱਕ ਹੈ ਜੀ ਵੀ ਹੋ ਸਕਦਾ ਜਦ ਵੈਂਟੀਲੇਟਰ 'ਤੇ ਸਾਨੂੰ ਦਿੱਤੇ ਨਹੀਂ ਕੋਈ, ਮਤਲਬ ਨਾ ਕੋਈ ਮੂਵਮੈਂਟ ਦੱਸਦੀ, ਜੇ ਪੁੱਛਣਾ ਜੀ ਬੇਹੋਸ਼ ਕੀਤਾ ਵਾ। ਮਤਲਬ ਸਰ ਉੱਦਣ ਤੋਂ ਪਹਿਲਾਂ ਹੀ ਡੈਥ ਹੋ ਗਈ, ਉਹਨਾਂ ਨੇ ਦਿੱਤਾ ਹੀ ਸਾਨੂੰ ਗਿਆਰ੍ਹਵੇਂ ਦਿਨ ਪੈਸੇ ਲੈਣ ਦੇ ਮਾਰੇ ਸੀਗਾ ਸਰ। ਜਦੋਂ ਮੈਂ ਸਰ ਬਿੱਲ ਕਢਵਾਇਆ ਜੀ ਉਹਨਾਂ ਦਾ, ਮੈਨੂੰ ਕਹਿੰਦੀ ਸਾਢੇ ਤਿੰਨ ਲੱਖ ਰੁਪਈਆ ਬਿੱਲ ਬਣ ਗਿਆ ਤੁਹਾਡਾ, ਲੱਖ ਡੇਢ ਲੱਖ ਦਾ ਸਰ ਮੇਰੇ ਤੋਂ ਪਹਿਲਾਂ ਲੈ ਲਿਆ ਸੀ, ਸਾਢੇ ਤਿੰਨ ਹੋਰ ਮੰਗਦੇ ਸੀ।
ਹੂੰ। ਅੱਛਾ ਜੀ।
ਜਦ ਮੈਂ ਰਿਸੈਪਸ਼ਨ 'ਤੇ ਆਏ ਜੀ, ਉਹ ਕਹਿੰਦੇ ਤੁਹਾਡਾ ਬਿੱਲ ਹਜੇ ਪੈਂਡਿੰਗ ਪਿਆ ਜੀ, ਇੱਕ ਛਿਹੱਤਰ ਹੈ ਜੀ ਬਿੱਲ ਤਾਂ ਤੁਹਾਡਾ। ਮੈਂ ਕਿਹਾ ਜੀ ਮੇਰੇ ਤੋਂ ਤਾਂ ਸਾਢੇ ਤਿੰਨ ਮੰਗਿਆ ਸੀਗਾ। ਸਰ ਮੈਨੂੰ ਸ਼ੱਕ ਹੋਈ ਵੀ ਮੰਨ ਲਓ ਇਹ ਆਪ ਦੇ ਵਿੱਚ ਡਾਕਟਰ ਮੰਨ ਡਾਕਟਰ ਸ਼ੈਲੀ ਦਾ ਵਿੱਚ ਸਾਰਾ ਹੱਥ ਸੀਗਾ।
ਹੂੰ।
ਅਸੀਂ ਜੀ ਕੀ ਕਰਿਆ ਬੱਚੇ ਦੇ ਮੰਨੋ ਮੈਂ ਆਪਣੇ ਫਾਦਰ ਨੂੰ ਲੈ ਕੇ, ਚਾਚਾ ਜੀ ਨੂੰ ਲੈ ਕੇ, ਮਤਲਬ ਕਜ਼ਨ ਬ੍ਰਦਰ ਨੂੰ ਲੈ ਕੇ ਅਸੀਂ ਡਾਕਟਰ ਸ਼ੈਲੀ ਦੇ ਚਲੇ ਗਏ। ਮੈਂ ਕਿਹਾ ਜੀ ਤੁਸੀਂ ਮੇਰਾ ਮੁੰਡਾ ਮਾਰਤਾ।
ਹੂੰ।
ਮੈਨੂੰ ਕਹਿੰਦੀ ਮੈਂ ਕਿਹੜੇ ਰੱਬ ਸੀ, ਕਹਿੰਦੀ ਮੇਰਾ ਤੀਹ ਸਾਲ ਦਾ ਮਰ ਗਿਆ, ਤੇਰਾ ਤਾਂ ਗਿਆਰਾਂ ਦਿਨ ਦਾ ਹੀ ਸੀਗਾ।
ਹੂੰ ਹੂੰ।
ਮੈਂ ਉਹਨਾਂ ਨੂੰ ਉਹ ਮਤਲਬ ਕੁਐਸਚਨ ਕੀਤਾ ਸੀਗਾ ਜੀ, ਮੈਂ ਕਿਹਾ ਜੀ ਜੇ ਤੁਹਾਡਾ ਤੀਹ ਸਾਲ ਦਾ ਮਰ ਗਿਆ, ਤੁਸੀਂ ਲੋਕਾਂ ਦੇ ਮੁੰਡੇ ਥੋੜ੍ਹੀ ਨਾ ਮਾਰਨੇ ਆ ਜੀ।
ਬਿਲਕੁਲ।
ਠੀਕ ਹੈ ਜੀ। ਉਹਨਾਂ ਨੇ ਮਤਲਬ ਕਿ ਇੰਨਾ
ਤੁਸੀਂ ਇਸ ਵਿੱਚ ਅਸਲੀ ਦੋਸ਼ੀ ਕਿਹਨੂੰ ਮੰਨਦੇ ਹੋ ਜੀ?
ਸਰ ਜੋ ਜੋ ਮਤਲਬ ਕਿ ਮੈਂ ਤਾਂ ਦੋਸ਼ੀ ਮੰਨਦਾ ਜੀ ਡਾਕਟਰ ਸ਼ੈਲੀ ਨੂੰ ਅਤੇ ਡਾਕਟਰ ਮੰਨੂ ਨੂੰ, ਇਹਨਾਂ ਦਾ ਦੋਹਾਂ ਦਾ ਸਰ ਆਪਸ ਦੇ ਵਿੱਚ ਕਮਿਸ਼ਨ ਕਰਿਆ ਵਾ। ਸਰ ਜੇ ਮੰਨ ਕੇ ਚੱਲੋ ਆਪਾਂ ਕੋਈ ਆਮ ਪਰਿਵਾਰਾਂ ਦੇ ਮੈਂਬਰ ਹਾਂ ਜੀ, ਠੀਕ ਹੈ ਸਰ, ਆਪਾਂ ਮੈਕਸ ਦਾ ਖਰਚਾ ਨਹੀਂ ਝੱਲ ਸਕਦੇ ਸਰ, ਸਾਨੂੰ ਸਰਕਾਰੀ ਮਿਲਦਾ ਜਾਂ ਸਾਰਾ ਕੁਛ, ਠੀਕ ਹੈ ਜੀ। ਸਾਡੇ ਕੋਲ ਮੰਨ ਲਓ ਪੰਜ ਲੱਖ ਤੱਕ ਦੇ ਕਾਰਡ ਹੈ, ਸਾਰਾ ਕੁਛ ਹੈ ਜੀ। ਅਸੀਂ ਪੀ ਜੀ ਆਈ ਨੂੰ ਇਹਨਾਂ ਨੂੰ ਮਿੰਨਤਾਂ ਕਰ ਹਟੇ ਸਰ, ਸਾਨੂੰ ਪੀ ਜੀ ਆਈ ਤੱਕ ਜਾਣ ਨਹੀਂ ਦਿੱਤਾ ਜੀ ਇਹਨਾਂ ਨੇ। ਨਾ ਕਹਿੰਦੇ ਵੀ ਸਾਡੀ ਕੋਈ ਗਰੰਟੀ ਨਹੀਂ ਹੋਊਗੀ ਸਰ, ਇੱਕ ਦਿਨ ਦੇ ਬੱਚੇ ਨੂੰ ਫਿਰ ਮੈਂ ਲੈ ਕੇ ਕਿੱਥੇ ਜਾਵਾਂ ਜੀ। ਇਹਨਾਂ ਨੇ ਧੱਕੇ ਨਾਲ ਜੀ ਮੈਨੂੰ ਮੈਕਸ ਮੈਕਸ ਕਰ ਕਰਕੇ ਮੈਕਸ ਭੇਜਤਾ ਜੀ ਪੱਚੀ ਹਜ਼ਾਰ ਦਾ ਲਾਲਚ ਦੇ ਕੇ। ਬਿੱਲ ਬਣ ਗਿਆ ਜੀ ਉੱਥੇ ਘੱਟੋ ਘੱਟ ਸਾਢੇ ਚਾਰ ਦੇ ਕਰੀਬ ਜੀ।
ਅੱਛਾ, ਮਤਲਬ ਹੁਣ ਤੱਕ ਕਿੰਨਾ ਕੁ ਖਰਚਾ ਆ ਗਿਆ ਸਰ ਤੁਹਾਡਾ?
ਸਰ ਸ਼ੁਰੂ ਤੋਂ ਲੈ ਕੇ ਐਂਡ ਅੱਜ ਮਤਲਬ ਕਿ ਆਪਾਂ ਕਹਿੰਦੇ ਵੀ ਬੱਚੇ ਦੇ ਮੰਨ ਲਓ ਡੈਥ ਹੋਣ ਦੇ ਤੱਕ, ਜਦ ਮੰਨ ਲਓ ਕੁੱਖ 'ਚ ਸੀਗਾ ਜੀ ਉਹ ਨੌ ਮਹੀਨੇ ਸਰ, ਇਹਦੇ ਤਿੰਨ ਹਜ਼ਾਰ ਦੀ ਇੱਕ ਹਫ਼ਤੇ ਦੀ ਦਵਾਈ ਆਉਂਦੀ ਸੀਗੀ। ਜਿੰਨੇ ਮੰਨ ਲਓ ਪੇਸ਼ੈਂਟ ਹੈਗੇ ਆ ਜੀ ਉੱਥੇ ਅੱਜ ਵੀ, ਮੈਂ ਉਹਨਾਂ ਨੂੰ ਕਹਿਣਾ ਚਾਹੇ ਕੋਈ ਵੀ ਬੰਦਾ ਜਾ ਕੇ ਪੁੱਛ ਲਓ ਜੀ ਉਹਨਾਂ ਦੀ ਦਵਾਈ ਕਿੰਨੇ ਦੀ ਆਉਂਦੀ ਹੈ, ਹਫ਼ਤੇ ਦੀ ਘੱਟੋ ਘੱਟ ਨਹੀਂ ਤਾਂ ਜੀ ਪੱਚੀ ਸੌ ਦੀ ਤਾਂ ਹਰ ਇੱਕ ਦੀ ਆਉਂਦੀ ਹੈ।
ਹਾਂਜੀ।
ਠੀਕ ਹੈ ਜੀ, ਮਤਲਬ ਕਿ ਮਹੀਨੇ ਦਾ ਖਰਚਾ ਦਸ ਹਜ਼ਾਰ ਰੁਪਈਆ ਘੱਟੋ ਘੱਟ ਜੀ। ਉਹਦੇ ਬਾਅਦ ਸਕੈਨਾਂ, ਫਿਰ ਮਤਲਬ ਦਵਾਈਆਂ, ਘੱਟੋ ਘੱਟ ਜੀ ਮੇਰਾ ਹੁਣ ਤੱਕ ਅੱਠ ਨੌ ਲੱਖ ਰੁਪਈਆ ਲੱਗ ਗਿਆ ਜੀ।
ਠੀਕ ਹੈ ਸਰ, ਹੁਣ ਤੁਸੀਂ ਕਿਆ ਚਾਹੁੰਦੇ ਆ ਵੀ ਇਹਨਾਂ 'ਤੇ ਕਿੰਨ ਕਿਹੋ ਜਿਹੀ ਕਾਰਵਾਈ ਹੋਣੀ?
ਸਰ ਮੈਂ ਕਹਿੰਦਾ ਜੀ ਦੇਖੋ ਮੇਰਾ ਬੱਚਾ ਤਾਂ ਡੈੱਡ ਹੋ ਗਿਆ, ਠੀਕ ਹੈ ਜੀ। ਆਪਾਂ ਚਲੋ ਮਤਲਬ ਮੈਨੂੰ ਪਤਾ ਹੈ ਜਾਂ ਮੇਰੀ ਵਾਈਫ ਨੂੰ ਪਤਾ, ਮੇਰੇ ਘਰਦਿਆਂ ਨੂੰ ਪਤਾ ਜੀ ਉਹਨਾਂ ਦਾ ਕੀ ਹਾਲ ਹੈ ਕੀ ਨਹੀਂ। ਸਰ ਮੈਂ ਇਹਨਾਂ 'ਤੇ ਕਾਰਵਾਈ ਤਾਂ ਕਰਵਾਉਣਾ ਚਾਹੁੰਦਾ ਵੀ ਮੇਰੇ ਨਾਲ ਅਜਿਹਾ ਮੇਰੇ ਨਾਲ ਹਾਲ ਹੋਇਆ ਜੀ ਉਹ ਕਿਸੇ ਹੋਰ ਨਾਲ ਨਾ ਹੋਵੇ, ਕਿਉਂਕਿ ਸਰ ਬਹੁਤ ਭੋਲੇ ਲੋਕ ਹੈ ਜੀ ਆਪਣੇ, ਠੀਕ ਹੈ ਜੀ। ਅ ਡਾਕਟਰ ਸ਼ੈਲੀ ਕੋਲ ਜਾਂਦੇ ਹਾਂ, ਮਸ਼ਹੂਰ ਡੋ ਹਸਪਤਾਲ ਸੀਗਾ ਇਹਨਾਂ ਦਾ। ਹੁਣ ਕਿਸੇ ਨੂੰ ਕੀ ਪਤਾ ਵੀ ਇਹ ਆਹ ਕੁਛ ਕਰਦੇ ਆ ਜੀ। ਬਾਪ ਨੂੰ ਤਾਂ ਮਜਬੂਰ ਕਰ ਲੈਂਦੇ ਆ ਸਾਰੇ, ਮਾਂ ਦਾਖਲ ਹੁੰਦੀ ਹੈ, ਬਾਪ ਨੂੰ ਮਜਬੂਰ ਕਰਕੇ ਸਰ ਇਹਨਾਂ ਨੇ ਮਤਲਬ ਉੱਥੇ ਮੈਕਸ ਹੋਸਪਿਟਲ ਦਾ ਰੱਖਿਆ ਹੋਇਆ ਜੀ। ਡਾਕਟਰ ਮਤਲਬ ਮੰਨੂ ਸ਼ਰਮਾ ਉੱਥੇ ਹੁੰਦਾ ਹੀ ਹੈ, ਜਾਂਦੀ ਸਾਰੇ ਸਰ ਇੱਕੇ ਗੱਲ ਕਹਿੰਦੇ ਜੀ ਤੁਹਾਡਾ ਬੱਚਾ ਤਾਂ ਬਹੁਤ ਸੀਰੀਅਸ ਹੈ, ਚਾਹੇ ਬੁਖਾਰ ਵੀ ਚੜ੍ਹਿਆ ਹੋਵੇ ਜੀ।
ਠੀਕ ਹੈ ਜੀ। ਮਤਲਬ ਇਹ ਸਾਰਾ ਪੈਸਾ ਮ- ਮਾਮਲਾ ਸਾਰਾ ਪੈਸੇ ਨੂੰ ਲੈ ਕੇ ਤੁਹਾਨੂੰ ਫਸਲਾਇਆ ਗਿਆ ਜੀ?
ਹਾਂਜੀ ਸਰ, ਮਤਲਬ ਕਿ ਇਹਨਾਂ ਨੇ ਕਮਿਸ਼ਨ ਖਾਤਰ ਮੰਨ ਲਓ ਆਪਣੇ ਖਾਤਰ, ਮਤਲਬ ਕਿ ਉੱਥੇ ਤਾਂ ਇਹਨਾਂ ਦਾ ਢਿੱਡ ਭਰਿਆ ਨਹੀਂ ਦਵਾਈਆਂ ਨਾਲ ਜੀ, ਇਹਨਾਂ ਨੇ ਮੈਕਸ ਵਾਲਿਆਂ ਨੇ ਕਰਿਆ ਵਾ ਸੀਗਾ ਸਰ। ਇਹ ਮੈਕਸ ਵਾਲੇ ਮੰਨ ਲਓ ਇਹਨਾਂ ਨੂੰ ਪੈਸੇ ਦਿੰਦੇ ਆ ਸਰ, ਜਦੋਂ ਇੱਕ ਫੋਨ ਕਰੇ ਤਾਂ ਪੰਜਾਹ ਪੰਜਾਹ ਹਜ਼ਾਰ ਬਿੱਲ ਚੋਂ ਨਿਕਲ ਜਾਂਦਾ ਹੈ। ਆਮ ਬੰਦੇ ਦਾ ਕੀ ਹੁੰਦਾ ਹੋਊਗਾ, ਮੰਨ ਲਓ ਕਿਸੇ ਨੂੰ ਨਾ ਜਾਣਦਾ ਹੋਵੇ ਮੈਕਸ ਹੋਸਪਿਟਲ, ਠੀਕ ਹੈ ਜੀ। ਇੱਕ ਫੋਨ ਕਰੇ ਤੋਂ ਇਹਨਾਂ ਨੇ ਪੰਜਾਹ ਹਜ਼ਾਰ ਮੇਰੇ ਬਿੱਲ ਚੋਂ ਲੈਸ ਕਰਤਾ ਜੀ। ਡਾਕਟਰ ਮੰਨੂ ਸ਼ਰਮਾ ਕਹਿੰਦੇ ਜੀ ਤੁਹਾਨੂੰ ਵੀਹ ਹਜ਼ਾਰ ਲੈਸ ਹੋਊਗਾ, ਡਾਕਟਰ ਸ਼ੈਲੀ ਕਹਿੰਦੇ ਪੰਜਾਹ ਹਜ਼ਾਰ ਲੈਸ ਹੋਊਗਾ। ਸਰ ਮੈਂ ਕਿਹਾ ਜੀ ਤੁਸੀਂ ਪੈਸੇ ਖਾਣ ਖਾਤਰ ਵੀ ਮੈਨੂੰ ਦਵਾਈਆਂ ਦੱਸੋ ਕਿਹੜੀਆਂ ਕਿਹੜੀਆਂ ਲਾਈਆਂ ਇਹੋ ਜਿਹੀਆਂ। ਸਰ ਕਹਿੰਦੇ ਜੀ ਇੱਕ ਗੈਸ ਦਿੱਤੀ ਆ ਤੁਹਾਡੇ ਬੱਚੇ ਦੀ, ਸੱਠ ਹਜ਼ਾਰ ਰੁਪਏ ਦਾ ਟੀਕਾ ਹੈ ਜੀ ਉਹ। ਮੈਨੂੰ ਨਹੀਂ ਪਤਾ ਸਰ ਵੀ ਇਹ ਕੀ ਹੁੰਦੀ ਆ ਗੈਸ, ਕੀ ਹੁੰਦਾ ਵੀ ਮਤਲਬ ਬੱਚੇ ਨੂੰ ਦੇਣੀ ਚਾਹੀਦੀ ਹੈ ਨਹੀਂ ਦੇਣੀ ਚਾਹੀਦੀ। ਕਹਿੰਦੇ ਜੀ ਇਹ ਤੁਹਾਡੇ ਬਿਨਾਂ ਸਾਈਨ ਕਰਾਏ ਤੋਂ ਦਿੱਤੀ ਆ, ਠੀਕ ਹੈ ਜੀ, ਮਤਲਬ ਤੁਸੀਂ ਸਾਈਨ ਅੱਜ ਕਰ ਦਿਓ। ਸਰ ਮੇਰੇ ਤੋਂ ਦੂਏ ਦਿਨ ਸਾਈਨ ਕਰਵਾਇਆ ਇਹਨਾਂ ਨੇ, ਘੱਟੋ ਘੱਟ ਇੱਕ ਥੱਬਾ ਸਾਈਨਾਂ ਦਾ ਸੀਗਾ ਜਦੋਂ ਮੇਰੇ ਬੱਚੇ ਦੀ ਡੈਥ ਹੋਈ ਆ। ਮੈਂ ਇਹਨਾਂ ਨੂੰ ਕੁਐਸਚਨ ਕਰਦਾ ਰਿਹਾ ਵੀ ਮੇਰੇ ਨਾਲ ਕੋਈ ਗੱਲ ਨਾ ਕਰੋ, ਵੀ ਤੁਹਾਡੀ ਡਾਕਟਰ ਸ਼ੈਲੀ ਨਾਲ ਗੱਲ ਆ, ਹੁਣ ਤੁਸੀਂ ਸ਼ੈਲੀ ਨਾਲੇ ਕਰੋ।
ਠੀਕ ਹੈ ਜੀ। ਇਹਨਾਂ ਤਾਂ ਕਹਿੰਦੇ ਨਾ ਜੀ ਨਾ, ਤੁਹਾਡੇ ਸਾਈਨ ਤਾਂ ਜ਼ਰੂਰੀ ਆ ਜੀ। ਹਰ ਇੱਕ ਗੇਟ 'ਤੇ ਸਰ ਪਤਾ ਸੀਗਾ ਵੀ ਬੱਚੇ ਦੀ ਡੈਥ ਹੋ ਗਈ। ਡਾਕਟਰ ਸ਼ੈਲੀ ਨੇ ਇਹੋ ਜਿਹਾ ਮਤਲਬ ਕਿ ਇਹਨਾਂ ਨੂੰ ਫੋਨ ਕੀਤਾ ਵੀ ਉਹ ਮਤਲਬ ਕਿ ਰੌਲਾ ਕਰਨਗੇ ਆ ਕੇ, ਤੁਸੀਂ ਪੈਸੇ ਨਹੀਂ ਘੱਟ ਕਰਨੇ, ਤੁਸੀਂ ਕੁਛ ਨਹੀਂ ਕਰਨਾ। ਹਰ ਇੱਕ ਬੱਚੇ ਨੂੰ, ਹਰ ਇੱਕ ਸਿਕਿਉਰਿਟੀ ਗਾਰਡ ਨੂੰ ਪਤਾ ਸੀਗਾ ਸਰ ਵੀ ਹਾਂ ਉੱਥੇ ਬੱਚੇ ਦੀ ਡੈਥ ਹੋ ਗਈ, ਬੰਦੇ ਆ ਰਹੇ ਡੈੱਡ ਬੋਡੀ ਲੈਣ। ਸਰ ਬੱਚੇ ਨੂੰ ਡੈੱਡ ਬੋਡੀ ਦੱਸਣ ਲੱਗ ਗਏ ਜੀ। ਇਹ ਮੇਨ ਸਰ ਮਤਲਬ ਕਿ ਸਾਨੂੰ ਕਾਰਨ ਗੁੱਸਾ ਕਿੱਥੋਂ ਆਇਆ ਸਰ? ਜੇ ਮੰਨ ਕੇ ਚੱਲੋ ਤੁਹਾਡਾ ਕੋਈ ਮੰਨ ਲਓ ਆਪਣਾ ਕੋਈ ਬੰਦਾ ਤੀਹ ਸਾਲ ਦਾ ਡੈਥ ਹੋ ਕੇ ਮਰ ਜਾਂਦਾ, ਜਦ ਕਿ ਸਰ ਉਹ ਨਹਿਰ 'ਚ ਛਾਲ ਮਾਰ ਕੇ ਮਰਿਆ ਸੀਗਾ ਡਾਕਟਰ ਸ਼ੈਲੀ ਦਾ ਮੁੰਡਾ। ਇਹ ਉਹਨਾਂ ਦੀ ਪਰਸਨਲ ਗੱਲ ਹੈ ਜੀ, ਆਪਣਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਕੋਈ ਉਹ ਨਹੀਂ ਹੈਗਾ ਜੀ। ਹੁਣ ਤੁਸੀਂ ਲੋਕਾਂ ਦੇ ਮੁੰਡੇ ਥੋੜ੍ਹੀ ਮਾਰਨੇ, ਤੁਹਾਨੂੰ ਇਹ ਕੁਐਸਚਨ ਕਰਨਾ ਡਾਕਟਰ ਡਾਕਟਰਾਂ ਵਾਲਾ ਤਾਂ ਕੰਮ ਹੀ ਨਹੀਂ ਸਰ। ਡਾਕਟਰਾਂ ਦੇ ਵਿੱਚ ਮੰਨ ਲਓ ਚਿੱਟੇ ਕੋਟ ਦੇ ਵਿੱਚ ਹੀ ਸਾਰੇ ਗੈਂਗਸਟਰ ਹੈ, ਇਹਨਾਂ ਤੋਂ ਬਚਣਾ ਹੀ ਚਾਹੀਦਾ। ਸਾਡੇ ਨਾਲ ਤਾਂ ਹੋ ਗਿਆ। ਮੈਂ ਸਾਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਜਿੰਨੇ ਲੋਕ ਡਾਕਟਰ ਸ਼ੈਲੀ ਕੋਲ ਜਾਂਦੇ ਆ ਵੀ ਦੇਖੋ ਸਾਡੇ ਨਾਲ ਤਾਂ ਹੋ ਗਿਆ ਜੋ ਹੋਣਾ ਸੀਗਾ, ਆਪਣਾ ਤੁਸੀਂ ਆਪ ਬਚਾਓ ਕਰੋ। ਹਾਂ ਕਈ ਵਾਰ ਹੁੰਦਾ ਸਰ ਮਤਲਬ ਭਰੋਸਾ ਹੁੰਦਾ, ਸਾਨੂੰ ਵੀ ਰੱਬ ਜਿੰਨਾ ਹੀ ਭਰੋਸਾ ਸੀਗਾ ਜੀ, ਅਸੀਂ ਵੀ ਹਰ ਇੱਕ ਗੱਲ ਕਰਦੇ ਸੀ ਸਰ। ਗਲਤੀ ਮਤਲਬ ਕਿ ਕਿੱਥੇ ਹੋ ਗਈ ਵੀ ਮੈਂ ਜ਼ਿਆਦਾ ਹੀ ਭਰੋਸਾ ਕਰ ਬੈਠਾ ਨਾ, ਅਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਆਹ ਕੁਛ ਕਰ ਦੇਣਗੇ ਜੀ।